ਮੇਰੇ ਜਵਾਈ ਰਵੀ ਨੇ ਆਪਣੀ ਸਾਰੀ ਜਾਇਦਾਦ ਅਤੇ ਕੱਪੜੇ ਦੀ ਫੈਕਟਰੀ ਮੇਰੀ ਬੇਟੀ ਨਿਸ਼ਾ ਦੇ ਨਾਂ ਟ੍ਰਾਂਸਫਰ ਕਰ ਦਿੱਤੀ ਸੀ। ਉਹ ਮੇਰੀ ਧੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਹ ਹਰ ਸਮੇਂ ਇੱਕ ਨੌਕਰ ਵਾਂਗ ਮੇਰੀ ਧੀ ਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀ, ਪਰ ਮੇਰੀ ਧੀ ਉਸ ਤੋਂ ਖੁਸ਼ ਨਹੀਂ ਸੀ। ਉਹ ਹਰ ਰੋਜ਼ ਮੈਨੂੰ ਫੋਨ ਕਰਦੀ ਅਤੇ ਕਹਿੰਦੀ, ਮੰਮੀ, ਮੈਂ ਆਪਣੇ ਪਤੀ ਤੋਂ ਤਲਾਕ ਚਾਹੁੰਦੀ ਹਾਂ। ਮੈਨੂੰ ਇਹ ਪੈਸਾ, ਕਾਰ, ਬੰਗਲਾ ਕੁਝ ਨਹੀਂ ਚਾਹੀਦਾ। ਰੱਬ ਦੀ ਖਾਤਰ ਮੈਨੂੰ ਤਲਾਕ ਦਵਾ ਦਿਓ। ਇੱਕ ਰਾਤ ਤਿੰਨ ਵਜੇ ਮੇਰੀ ਜਵਾਈ ਨੇ ਮੈਨੂੰ ਫੋਨ ਕੀਤਾ। ਜਦੋਂ ਮੈਂ ਉੱਥੇ ਜਾ ਕੇ ਆਪਣੀ ਧੀ ਦੀ ਹਾਲਤ ਵੇਖੀ ਤਾਂ ਮੇਰਾ ਦਿਲ ਕੰਬਿਆ, ਕਿਉਂਕਿ ਮੈਂ ਆਪਣੀ ਇਕਲੌਤੀ ਧੀ ਨਿਸ਼ਾ ਲਈ ਫੈਸਲਾ ਲਿਆ ਸੀ, ਜੋ ਉਸ ਲਈ ਬਹੁਤ ਔਖਾ ਸਾਬਤ ਹੋਇਆ। ਮੇਰੀ ਧੀ ਨਿਸ਼ਾ ਤੋਂ ਇਲਾਵਾ ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਸੀ। ਪਤੀ ਦੀ ਮੌਤ ਹੁੰਦੇ ਹੀ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਮੋੜ ਲਿਆ ਸੀ। ਉਦੋਂ ਤੋਂ ਮੈਂ ਆਪਣੀ ਧੀ ਨੂੰ ਇਕੱਲਿਆਂ ਹੀ ਪਾਲਿਆ ਸੀ ਅਤੇ ਅੱਜ ਉਹ ਇੱਕੀ ਸਾਲਾਂ ਦੀ ਸੀ। ਅਸੀਂ ਦੋਵੇਂ ਇੱਕ ਦੂਜੇ ਦਾ ਸਹਾਰਾ ਸੀ। ਅਸੀਂ ਇੱਕ ਦੂਜੇ ਨੂੰ ਦੇਖ ਕੇ ਜਿਉਂਦੇ ਹਾਂ। ਰੱਬ ਨੇ ਮੇਰੀ ਧੀ ਨੂੰ ਸੋਹਣਾ ਦਿਲ ਬਖਸ਼ਿਆ ਸੀ। ਆਵਾਜ਼ ਇੰਨੀ ਮਿੱਠੀ ਸੀ ਕਿ ਜੇਕਰ ਕੋਈ ਇਸ ਨੂੰ ਇੱਕ ਵਾਰ ਸੁਣ ਲਵੇ ਤਾਂ ਉਹ ਜ਼ਰੂਰ ਦੁਬਾਰਾ ਸੁਣਨਾ ਚਾਹੇਗਾ। ਮੇਰੀ ਬੇਟੀ ਨੇ ਆਪਣੇ ਕਾਲਜ 'ਚ ਕਈ ਵਾਰ ਸਟੇਜ 'ਤੇ ਆਪਣੀ ਆਵਾਜ਼ ਦਾ ਜਾਦੂ ਬਿਖੇਰਿਆ ਸੀ। ਸੁਣਨ ਵਾਲਾ ਉਸ ਦੀ ਆਵਾਜ਼ ਨਾਲ ਮਸਤ ਹੋ ਜਾਂਦਾ ਸੀ। ਅਸੀਂ ਆਪਣੀ ਗਰੀਬੀ ਵਿੱਚ ਖੁਸ਼ ਸੀ। ਮੈਂ ਇੱਕ ਫੈਕਟਰੀ ਵਿੱਚ ਕੰਮ ਕਰਦੀ ਸੀ ਅਤੇ ਇੰਨੇ ਪੈਸੇ ਕਮਾ ਲੈਂਦੀ ਸੀ ਕਿ ਅਸੀਂ ਦੋਵੇਂ ਮਾਂ ਅਤੇ ਧੀ ਆਰਾਮ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਸੀ। ਪਰ ਫਿਰ ਮੇਰੀ ਅਤੇ ਮੇਰੀ ਧੀ ਦੀ ਜ਼ਿੰਦਗੀ ਵਿੱਚ ਰਵੀ ਨਾਮ ਦਾ ਇੱਕ ਲੜਕਾ ਆਇਆ, ਜਿਸ ਨੇ ਸਾਡੀ ਜ਼ਿੰਦਗੀ ਨੂੰ ਉਲਟਾ ਦਿੱਤਾ। ਉਹ ਮੇਰੀ ਧੀ ਦੀ ਸੁਰੀਲੀ ਆਵਾਜ਼ ਸੁਣ ਕੇ ਮੋਹਿਤ ਹੋ ਗਿਆ ਅਤੇ ਸਾਡਾ ਪਤਾ ਲੱਭਦਾ ਸਾਡੇ ਘਰ ਆ ਗਿਆ ਅਤੇ ਉਸਨੇ ਮੇਰੀ ਧੀ ਨਾਲ ਵਿਆਹ ਕਰਨ ਦਾ ਪ੍ਰਸਤਾਵ ਰੱਖਿਆ। ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਇੱਕ ਵੱਡਾ ਵਪਾਰੀ ਸੀ। ਉਹ ਸਾਡੇ ਵਰਗੇ ਗਰੀਬ ਲੋਕਾਂ ਨਾਲ ਸੰਬੰਧ ਕਿਉਂ ਕਾਇਮ ਕਰਨਾ ਚਾਹੁੰਦਾ ਸੀ? ਰਵੀ ਨੇ ਕਿਹਾ ਕਿ ਨਿਸ਼ਾ ਦੀ ਆਵਾਜ਼ ਨੇ ਮੈਨੂੰ ਆਪਣੇ ਜਾਦੂ ਵਿੱਚ ਕੈਦ ਕਰ ਲਿਆ ਹੈ। ਮੈਂ ਉਸ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੈਂ ਉਸ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ ਅਤੇ ਜ਼ਿੰਦਗੀ ਭਰ ਉਸ ਦੀ ਮਿੱਠੀ ਆਵਾਜ਼ ਸੁਣਨਾ ਚਾਹੁੰਦਾ ਹਾਂ। ਮੈਂ ਇੱਕ ਅਜੀਬ ਦੋਰਾਹੇ 'ਤੇ ਆ ਕੇ ਖੜ੍ਹੀ ਹੋ ਗਈ। ਮੇਰਾ ਦਿਲ ਕਹਿ ਰਿਹਾ ਸੀ ਕਿ ਮੈਂ ਨਿਸ਼ਾ ਦਾ ਵਿਆਹ ਰਵੀ ਨਾਲ ਕਰਵਾ ਦਿਆਂ, ਮੇਰੀ ਧੀ ਸਾਰੀ ਉਮਰ ਰਾਣੀ ਬਣ ਕੇ ਰਹੇਗੀ। ਪਰ ਦੂਜੇ ਪਾਸੇ ਰਵੀ ਇੱਕ ਕਮੀ ਜੋ ਮੈਨੂੰ ਸੋਚਣ ਲਈ ਮਜਬੂਰ ਕਰ ਰਹੀ ਸੀ। ਰਵੀ ਦੋਹਾਂ ਅੱਖਾਂ ਤੋਂ ਅੰਨ੍ਹਾ ਸੀ। ਮੈਂ ਇੰਨੀ ਸੋਹਣੀ ਧੀ ਦਾ ਵਿਆਹ ਅੰਨ੍ਹੇ ਆਦਮੀ ਨਾਲ ਕਿਵੇਂ ਕਰ ਸਕਦੀ ਸੀ? ਹਾਲਾਂਕਿ ਰਵੀ ਨੇ ਮੈਨੂੰ ਭਰੋਸਾ ਦਿੱਤਾ ਸੀ ਕਿ ਮੈਂ ਬੇਸ਼ੱਕ ਅੰਨ੍ਹਾ ਹਾਂ, ਪਰ ਮੈਂ ਆਪਣਾ ਸਾਰਾ ਕੰਮ ਖੁਦ ਕਰਦਾ ਹਾਂ। ਨਿਸ਼ਾ ਨੂੰ ਮੇਰੇ ਨਾਲ ਕੋਈ ਸਮੱਸਿਆ ਨਹੀਂ ਹੋਵੇਗੀ। ਅਤੇ ਫਿਰ ਰਵੀ ਦੀ ਜਾਇਦਾਦ ਅਤੇ ਉਸ ਦੇ ਐਸ਼ੋ ਆਰਾਮ ਨੂੰ ਦੇਖ ਕੇ ਮੈਂ ਆਪਣੇ ਦਿਲ 'ਤੇ ਪੱਥਰ ਰੱਖ ਲਿਆ।
ਅਤੇ ਨਿਸ਼ਾ ਦਾ ਵਿਆਹ ਰਵੀ ਨਾਲ ਤੈਅ ਕਰ ਲਿਆ। ਅੱਜ ਮੇਰੀ ਬੇਟੀ ਦਾ ਵਿਆਹ ਸੀ ਅਤੇ ਮੈਂ ਵਿਆਹ ਤੇ ਪਾਣੀ ਵਾਂਗ ਪੈਸਾ ਖਰਚ ਕੀਤਾ ਸੀ। ਮੇਰੀ ਬੇਟੀ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ। ਉਸ ਦੇ ਵਿਆਹ ਦੇ ਲਹਿੰਗੇ ਦੀ ਕੀਮਤ ਸੁਣ ਕੇ ਅਤੇ ਉਸ ਦੇ ਗਹਿਣਿਆਂ ਨੂੰ ਦੇਖ ਕੇ ਲੋਕ ਦੰਗ ਰਹਿ ਗਏ ਸਨ, ਜਦਕਿ ਇਸ ਸੱਚਾਈ ਨੂੰ ਕੋਈ ਨਹੀਂ ਜਾਣਦਾ ਸੀ। ਇਹ ਸਾਰਾ ਪੈਸਾ ਅਤੇ ਤਿਆਰੀ ਮੇਰੇ ਹੋਣ ਵਾਲੇ ਜਵਾਈ ਨੇ ਕੀਤੀ ਸੀ। ਮੈਂ ਆਪਣੀ ਧੀ ਦਾ ਵਿਆਹ ਬਹੁਤ ਅਮੀਰ ਮੁੰਡੇ ਨਾਲ ਤੈਅ ਕੀਤਾ ਸੀ। ਮੇਰਾ ਜਵਾਈ ਬਹੁਤ ਅਮੀਰ ਸੀ, ਪਰ ਉਹ ਬਿਲਕੁਲ ਵੀ ਸੋਹਣਾ ਨਹੀਂ ਸੀ, ਜਦੋਂ ਕਿ ਮੇਰੀ ਧੀ ਲੱਖਾਂ ਵਿੱਚੋਂ ਇੱਕ ਸੀ ਅਤੇ ਉਮਰ ਵਿੱਚ ਛੋਟੀ ਵੀ ਸੀ। ਉਹ ਸਿਰਫ ਇੱਕੀ ਸਾਲਾਂ ਦੀ ਸੀ। ਹਰ ਕੋਈ ਹੈਰਾਨ ਸੀ ਕਿ ਮੈਂ ਆਪਣੀ ਚੰਨ ਵਰਗੀ ਸੋਹਣੀ ਧੀ ਇੰਨੇ ਸਧਾਰਨ ਤੇ ਘਟੀਆ ਦਿੱਖ ਵਾਲੇ ਬੰਦੇ ਨੂੰ ਕਿਉਂ ਸੌਂਪ ਦਿੱਤੀ। ਜਦੋਂ ਮੇਰੀ ਧੀ ਚਲੀ ਗਈ, ਮੈਂ ਡੂੰਘਾ ਸਾਹ ਲਿਆ। ਹੁਣ ਮੈਨੂੰ ਪੂਰੀ ਉਮੀਦ ਸੀ ਕਿ ਸਾਡੀ ਜ਼ਿੰਦਗੀ ਬਦਲ ਜਾਵੇਗੀ ਅਤੇ ਮੈਂ ਵੀ ਆਪਣੀ ਧੀ ਕਰਕੇ ਐਸ਼ੋ-ਆਰਾਮ ਦੀ ਜ਼ਿੰਦਗੀ ਜੀ ਸਕਾਂਗੀ। ਵਿਆਹ ਦੇ ਦੂਜੇ ਦਿਨ ਜਦੋਂ ਮੈਂ ਆਪਣੀ ਧੀ ਨੂੰ ਮਿਲਣ ਗਈ ਤਾਂ ਮੈਨੂੰ ਧੱਕਾ ਲੱਗਾ, ਕਿਉਂਕਿ ਮੇਰੀ ਧੀ ਅਤੇ ਜਵਾਈ ਘਰ ਨਹੀਂ ਸਨ। ਉੱਥੇ ਮੌਜੂਦ ਨੌਕਰਾਂ ਨੇ ਮੈਨੂੰ ਦੱਸਿਆ ਕਿ ਮਾਲਕ ਅਤੇ ਮਾਲਕਣ ਘੁੰਮਣ ਗਏ ਹਨ। ਮੈਂ ਹੈਰਾਨ ਸੀ ਕਿ ਉਹ ਵਿਆਹ ਦੇ ਅਗਲੇ ਦਿਨ ਹੀ ਘੁੰਮਣ ਲਈ ਚਲੇ ਗਏ ਸਨ। ਮੈਂ ਨਿਰਾਸ਼ ਹੋ ਕੇ ਘਰ ਪਰਤ ਆਈ ਅਤੇ ਆਪਣੀ ਧੀ ਨੂੰ ਕਾਲ ਕਰਨ ਲੱਗੀ। ਮੇਰੀ ਧੀ ਨੇ ਕਾਫੀ ਦੇਰ ਬਾਅਦ ਫੋਨ ਚੁੱਕਿਆ। ਦੂਜੇ ਪਾਸਿਓਂ ਮੇਰੀ ਧੀ ਦੀ ਹੌਲੀ-ਹੌਲੀ ਜਿਹੀ ਆਵਾਜ਼ ਸੁਣਾਈ ਦਿੱਤੀ। ਜਦੋਂ ਮੈਂ ਨਿਸ਼ਾ ਨੂੰ ਉਸ ਦਾ ਹਾਲ-ਚਾਲ ਪੁੱਛਿਆ ਤਾਂ ਮੈਨੂੰ ਲੱਗਾ ਜਿਵੇਂ ਉਹ ਬਹੁਤ ਉਦਾਸ ਹੋ ਕੇ ਗੱਲ ਕਰ ਰਹੀ ਹੋਵੇ। ਮੈਂ ਨਿਸ਼ਾ ਨੂੰ ਇੱਕੋ ਗੱਲ ਪੁੱਛੀ, ਤੁਸੀਂ ਲੋਕ ਵਿਆਹ ਦੇ ਦੂਜੇ ਦਿਨ ਹੀ ਕਿੱਥੇ ਗਏ ਸੀ? ਭਾਈ ਕੁਝ ਰਸਮ ਹਨ ਜੋ ਵਿਆਹ ਦੇ ਅਗਲੇ ਦਿਨ ਨਿਭਾਈਆਂ ਜਾਂਦੀਆਂ ਹਨ, ਪਰ ਤੁਸੀਂ ਅਗਲੇ ਦਿਨ ਹੀ ਘੁੰਮਣ ਚਲੇ ਗਏ। ਮੇਰੀ ਗੱਲ ਸੁਣ ਕੇ ਨਿਸ਼ਾ ਨੇ ਗੁੱਸੇ ਭਰੇ ਲਹਿਜੇ 'ਚ ਜਵਾਬ ਦਿੱਤਾ ਕਿ ਮੈਂ ਤਾਂ ਆਪਣੇ ਪਤੀ ਦੇ ਕਹਿਣ ਤੇ ਹੀ ਗਈ ਸੀ। ਮੇਰੇ ਪਤੀ ਚਾਹੁੰਦੇ ਸਨ ਕਿ ਅਸੀਂ ਪਹਿਲਾਂ ਸ਼ਹਿਰਾਂ ਵਿੱਚ ਘੁੰਮੀਏ ਅਤੇ ਫਿਰ ਵਾਪਸ ਆ ਕੇ ਲੋਕਾਂ ਨੂੰ ਮਿਲੀਏ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਆਪਣੀ ਧੀ ਦੀ ਹੌਲੀ ਆਵਾਜ਼ ਅਤੇ ਉਦਾਸੀ ਭਰੇ ਲਫ਼ਜ਼ਾਂ ਕਾਰਨ ਪਰੇਸ਼ਾਨ ਹੋ ਰਹੀ ਸੀ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਵੀ ਉਹ ਗੱਲ ਕਰਦੀ ਸੀ ਤਾਂ ਉਹ ਚੀਕਦੀ ਸੀ, ਉਹ ਹਰ ਗੱਲ ਦੀ ਸ਼ਿਕਾਇਤ ਕਰਦੀ ਸੀ, ਪਰ ਹੁਣ ਉਸ ਦਾ ਅੰਦਾਜ਼ ਬਦਲ ਗਿਆ ਸੀ। ਮੈਂ ਆਪਣੀ ਮਰਜ਼ੀ ਨਾਲ ਇਹ ਵਿਆਹ ਤੈਅ ਕੀਤਾ ਸੀ। ਹਾਲਾਂਕਿ ਮੇਰੀ ਬੇਟੀ ਵੀ ਵਿਆਹ ਲਈ ਰਾਜ਼ੀ ਹੋ ਗਈ ਸੀ। ਮੇਰੀ ਧੀ ਵੀ ਵਿਆਹ ਤੋਂ ਬਹੁਤ ਖੁਸ਼ ਸੀ, ਕਿਉਂਕਿ ਉਸਨੇ ਗਰੀਬੀ ਭਰੀ ਜ਼ਿੰਦਗੀ ਬਤੀਤ ਕੀਤੀ ਸੀ ਅਤੇ ਜਦੋਂ ਇੰਨੇ ਪੈਸੇ ਵਾਲੇ ਆਦਮੀ ਨੇ ਉਸ ਨੂੰ ਵਿਆਹ ਦਾ ਪ੍ਰਸਤਾਵ ਦਿੱਤਾ ਤਾਂ ਉਹ ਵੀ ਖੁਸ਼ ਹੋ ਗਈ। ਪਰ ਹੁਣ ਉਹ ਬਿਲਕੁਲ ਵੀ ਖੁਸ਼ ਨਜ਼ਰ ਨਹੀਂ ਆ ਰਹੀ ਸੀ। ਮੈਂ ਨਿਸ਼ਾ ਨੂੰ ਪੁੱਛਿਆ ਕਿ ਉਹ ਇੰਨੀ ਉਦਾਸ ਕਿਉਂ ਲੱਗ ਰਹੀ ਸੀ, ਹਾਲਾਂਕਿ ਲੜਕੀਆਂ ਹਨੀਮੂਨ ਤੇ ਜਾਣ ਦੇ ਅਜਿਹੇ ਮੌਕਿਆਂ ਤੇ ਬਹੁਤ ਖੁਸ਼ ਹੁੰਦੀਆਂ ਹਨ। ਨਿਸ਼ਾ ਨੇ ਮੇਰੇ ਸਵਾਲ ਦਾ ਜੋ ਜਵਾਬ ਦਿੱਤਾ, ਉਸ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ। ਮੇਰੇ ਹੱਥ ਵਿੱਚ ਫੋਨ ਸੀ ਅਤੇ ਮੈਨੂੰ ਕੁਝ ਵੀ ਨਹੀਂ ਸੁਣ ਰਿਹਾ ਸੀ। ਆਪਣੀ ਗੱਲ ਕਹਿ ਕੇ ਪਤਾ ਨਹੀਂ ਕਿੰਨੀ ਦੇਰ ਪਹਿਲਾਂ ਨਿਸ਼ਾ ਨੇ ਫੋਨ ਕੱਟ ਦਿੱਤਾ ਸੀ ਅਤੇ ਮੈਂ ਫੋਨ ਹੱਥ ਵਿੱਚ ਲੈ ਕੇ ਉੱਥੇ ਹੀ ਬੈਠੀ ਰਹਿ ਗਈ ਸੀ। ਮੈਂ ਪਰੇਸ਼ਾਨ ਸੀ ਅਤੇ ਸੋਚ ਰਹੀ ਸੀ ਕਿ ਨਿਸ਼ਾ ਨੇ ਕੀ ਕਿਹਾ ਸੀ ਕਿ ਮੇਰਾ ਪਤੀ ਅੰਨ੍ਹਾ ਹੈ ਅਤੇ ਮੈਂ ਇਸ ਗੱਲ ਤੋਂ ਬਿਲਕੁਲ ਵੀ ਖੁਸ਼ ਨਹੀਂ ਹਾਂ ਕਿ ਉਹ ਅੰਨ੍ਹਾ ਹੈ। ਮਾਂ, ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ। ਵਿਆਹ ਤੋਂ ਪਹਿਲਾਂ ਤੁਸੀਂ ਮੈਨੂੰ ਕਿਹਾ ਸੀ ਕਿ ਰਵੀ ਬਹੁਤ ਅਮੀਰ ਹੈ, ਪਰ ਤੁਸੀਂ ਮੈਨੂੰ ਇਹ ਕਿਉਂ ਨਹੀਂ ਦੱਸਿਆ ਕਿ ਰਵੀ ਦੋਵੇਂ ਅੱਖਾਂ ਤੋਂ ਅੰਨ੍ਹਾ ਹੈ? ਅੰਨ੍ਹੇ ਮਨੁੱਖ ਨਾਲ ਮੈਂ ਆਪਣਾ ਜੀਵਨ ਕਿਵੇਂ ਬਤੀਤ ਕਰ ਸਕਦੀ ਹਾਂ? ਤੁਸੀਂ ਮੇਰੇ ਨਾਲ ਬਿਲਕੁਲ ਵੀ ਚੰਗਾ ਨਹੀਂ ਕੀਤਾ। ਇਹ ਕਹਿ ਕੇ ਨਿਸ਼ਾ ਨੇ ਫੋਨ ਕੱਟ ਦਿੱਤਾ। ਮੈਨੂੰ ਪਤਾ ਸੀ ਕਿ ਮੇਰਾ ਜਵਾਈ ਅੰਨ੍ਹਾ ਹੈ, ਪਰ ਮੈਂ ਵਿਆਹ ਤੋਂ ਪਹਿਲਾਂ ਇਹ ਗੱਲ ਆਪਣੀ ਧੀ ਤੋਂ ਲੁਕੋ ਕੇ ਰੱਖੀ ਕਿਉਂਕਿ ਮੇਰਾ ਜਵਾਈ ਬਹੁਤ ਅਮੀਰ ਸੀ ਅਤੇ ਉਹ ਆਪਣੀ ਕਰੋੜਾਂ ਦੀ ਜਾਇਦਾਦ ਦਾ ਇੱਕੋ ਇੱਕ ਵਾਰਸ ਸੀ। ਉਸ ਨੇ ਵਾਅਦਾ ਕੀਤਾ ਸੀ ਕਿ ਜੇਕਰ ਮੈਂ ਆਪਣੀ ਧੀ ਦਾ ਵਿਆਹ ਉਸ ਨਾਲ ਕਰਦੀ ਹਾਂ ਤਾਂ ਉਹ ਆਪਣੀ ਸਾਰੀ ਜਾਇਦਾਦ ਮੇਰੀ ਬੇਟੀ ਨਿਸ਼ਾ ਨੂੰ ਟ੍ਰਾਂਸਫਰ ਕਰ ਦੇਵੇਗਾ ਅਤੇ ਵਾਅਦੇ ਮੁਤਾਬਕ ਉਸ ਨੇ ਆਪਣੀ ਸਾਰੀ ਜਾਇਦਾਦ ਮੇਰੀ ਬੇਟੀ ਦੇ ਨਾਂ ਟ੍ਰਾਂਸਫਰ ਕਰ ਦਿੱਤੀ। ਮੈਂ ਬੇਚੈਨੀ ਨਾਲ ਆਪਣੀ ਧੀ ਦੇ ਵਾਪਸ ਆਉਣ ਦੀ ਉਡੀਕ ਕਰ ਰਹੀ। ਉਹ ਹਫ਼ਤੇ ਬਾਅਦ ਵਾਪਸ ਆ ਗਈ। ਅਗਲੇ ਦਿਨ ਜਦੋਂ ਮੈਂ ਉਸ ਨੂੰ ਮਿਲਣ ਗਈ, ਰਵੀ ਮੈਨੂੰ ਬਹੁਤ ਗਰਮਜੋਸ਼ੀ ਨਾਲ ਮਿਲਿਆ, ਜਦੋਂ ਕਿ ਨਿਸ਼ਾ ਸ਼ਾਂਤ ਲੱਗ ਰਹੀ ਸੀ। ਮੈਂ ਨਿਸ਼ਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੇਰਾ ਪਤੀ ਬਹੁਤ ਚੰਗਾ ਇਨਸਾਨ ਹੈ, ਉਸ ਵਿੱਚ ਇੱਕ ਹੀ ਨੁਕਸ ਹੈ, ਇਸ ਲਈ ਸਾਨੂੰ ਇਸ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ। ਉਹ ਇੱਕ ਅਮੀਰ ਮੁੰਡਾ ਹੈ ਅਤੇ ਤੁਹਾਡੇ ਨਾਲ ਬਹੁਤ ਪਿਆਰ ਕਰਦਾ ਹੈ। ਤੁਹਾਡੀ ਪੂਰੀ ਜ਼ਿੰਦਗੀ ਬਹੁਤ ਆਰਾਮ ਨਾਲ ਬੀਤ ਜਾਵੇਗੀ। ਉਸ ਨੂੰ ਮੇਰੇ ਹਰ ਫੈਸਲੇ ਅੱਗੇ ਸਿਰ ਝੁਕਾਉਣ ਦੀ ਆਦਤ ਸੀ। ਉਹ ਫਿਰ ਵੀ ਕੁਝ ਨਾ ਬੋਲੀ। ਉਸ ਨੇ ਆਪਣੇ ਇਤਰਾਜ਼ ਨੂੰ ਆਪਣੇ ਅੰਦਰ ਦੱਬ ਲਿਆ ਸੀ ਅਤੇ ਚੁੱਪਚਾਪ ਬੈਠੀ ਸੀ। ਦਿਨ ਇਸ ਤਰ੍ਹਾਂ ਹੀ ਲੰਘਦੇ ਰਹੇ। ਵਿਆਹ ਦੇ ਸ਼ੁਰੂ ਵਿੱਚ ਅਸੀਂ ਅਕਸਰ ਮਿਲਦੇ ਰਹਿੰਦੇ ਸੀ। ਰਵੀ ਸਾਡੇ ਮਾਂ ਧੀ ਤੇ ਕਾਫੀ ਪੈਸਾ ਖਰਚ ਕਰ ਰਿਹਾ ਸੀ। ਜਿੱਥੇ ਇਹ ਮੈਨੂੰ ਖੁਸ਼ ਕਰ ਰਿਹਾ ਸੀ, ਉੱਥੇ ਇਹ ਮੇਰੀ ਧੀ ਨੂੰ ਹੋਰ ਜ਼ਿਆਦਾ ਉਦਾਸ ਕਰ ਰਿਹਾ ਸੀ ਅਤੇ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮੇਰੀ ਧੀ ਨੇ ਮੇਰੇ ਨਾਲ ਮਿਲਣਾ ਜੁਲਣਾ ਘਟਾ ਦਿੱਤਾ। ਹੁਣ ਉਹ ਮੈਨੂੰ ਮਿਲਣ ਲਈ ਮੇਰੇ ਘਰ ਹੀ ਨਹੀਂ ਆਉਂਦੀ ਸੀ ਅਤੇ ਜੇ ਆਉਂਦੀ ਵੀ ਸੀ ਤਾਂ ਤੁਰੰਤ ਚਲੀ ਜਾਂਦੀ ਸੀ। ਜਦੋਂ ਮੈਂ ਉਸ ਨੂੰ ਕੁਝ ਦਿਨ ਮੇਰੇ ਕੋਲ ਰਹਿਣ ਲਈ ਕਹਿੰਦੀ ਤਾਂ ਉਹ ਕਹਿੰਦੀ ਕਿ ਮੇਰੇ ਪਤੀ ਨੂੰ ਮੇਰਾ ਕਿਤੇ ਰਹਿਣਾ ਪਸੰਦ ਨਹੀਂ ਹੈ। ਹੁਣ ਮੈਨੂੰ ਆਪਣੇ ਜਵਾਈ ਤੇ ਗੁੱਸਾ ਆਉਣ ਲੱਗਾ। ਉਹ ਸਭ ਕੁਝ ਜਾਣਦਾ ਸੀ ਕਿ ਸਾਡਾ ਮਾਂ ਧੀ ਦਾ ਇੱਕ ਦੂਜੇ ਤੋਂ ਇਲਾਵਾ ਕੋਈ ਨਹੀਂ ਸੀ, ਫਿਰ ਵੀ ਉਹ ਸਾਨੂੰ ਮਿਲਣ ਤੋਂ ਰੋਕ ਰਿਹਾ ਸੀ। ਇੱਕ ਦਿਨ ਅਚਾਨਕ ਮੈਂ ਨਿਸ਼ਾ ਦੇ ਘਰ ਪਹੁੰਚ ਗਈ। ਰਵੀ ਵੀ ਘਰ ਹੀ ਸੀ। ਸਾਡੀ ਗੱਲਬਾਤ ਦੌਰਾਨ ਮੈਂ ਰਵੀ ਨੂੰ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਕਿ ਉਹ ਮੇਰੀ ਬੇਟੀ ਨੂੰ ਮੇਰੇ ਕੋਲ ਕਿਉਂ ਨਹੀਂ ਆਉਣ ਦਿੰਦਾ। ਮੈਂ ਇਕੱਲੀ ਔਰਤ ਹਾਂ। ਹਾਲਾਂਕਿ ਉਸਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੇਰੀ ਧੀ ਨੂੰ ਕਦੇ ਵੀ ਕਿਸੇ ਚੀਜ਼ ਤੋਂ ਨਹੀਂ ਰੋਕੇਗਾ। ਜਦੋਂ ਮੈਂ ਸ਼ਿਕਾਇਤ ਕੀਤੀ ਤਾਂ ਰਵੀ ਪੂਰੀ ਤਰ੍ਹਾਂ ਹੈਰਾਨ ਰਹਿ ਗਿਆ ਅਤੇ ਮੇਰੀ ਬੇਟੀ ਨਿਸ਼ਾ ਪੂਰੀ ਤਰ੍ਹਾਂ ਡਰ ਗਈ। ਰਵੀ ਨੇ ਮੈਨੂੰ ਭਰੋਸਾ ਦਿਵਾਇਆ ਕਿ ਮੈਂ ਨਿਸ਼ਾ ਨੂੰ ਤੁਹਾਨੂੰ ਮਿਲਣ ਤੋਂ ਕਦੇ ਨਹੀਂ ਰੋਕਿਆ। ਉਹ ਇਹ ਗੱਲ ਨਿਸ਼ਾ ਦੇ ਸਾਹਮਣੇ ਕਹਿ ਰਿਹਾ ਸੀ, ਜਿਸ ਦਾ ਸਾਫ਼ ਮਤਲਬ ਸੀ ਕਿ ਮੇਰੇ ਜਵਾਈ ਨੇ ਸੱਚਮੁੱਚ ਨਿਸ਼ਾ ਨੂੰ ਨਹੀਂ ਰੋਕਿਆ। ਮੈਂ ਹੈਰਾਨੀ ਨਾਲ ਆਪਣੀ ਧੀ ਵੱਲ ਦੇਖਿਆ। ਉਹ ਨੀਵੀਂ ਪਾ ਕੇ ਬੈਠੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਨਿਸ਼ਾ ਨੇ ਮੇਰੇ ਨਾਲ ਝੂਠ ਕਿਉਂ ਬੋਲਿਆ ਸੀ। ਜਦੋਂ ਮੈਂ ਨਿਸ਼ਾ ਨੂੰ ਇਕੱਲੇ ਵਿੱਚ ਇਹ ਸਵਾਲ ਪੁੱਛਿਆ ਤਾਂ ਉਹ ਪਹਿਲਾਂ ਤਾਂ ਚੁੱਪ ਰਹੀ। ਜਦੋਂ ਮੈਂ ਜ਼ੋਰ ਪਾਇਆ ਤਾਂ ਉਸਨੇ ਮੈਨੂੰ ਕਿਹਾ, ਹੁਣ ਜਦੋਂ ਮੈਂ ਵਿਆਹੀ ਹੋਈ ਹਾਂ ਤਾਂ ਇਹ ਮੇਰੇ ਲਈ ਠੀਕ ਨਹੀਂ ਹੈ ਕਿ ਮੈਂ ਹਰ ਸਮੇਂ ਆਪਣੇ ਮਾਪਿਆਂ ਦੇ ਘਰ ਬੈਠੀ ਰਹਾਂ। ਮੈਨੂੰ ਲੱਗਾ ਜਿਵੇਂ ਉਹ ਮੇਰੇ ਤੋਂ ਜਾਨ ਛੁਡਾ ਰਹੀ ਹੋਵੇ। ਹੁਣ ਮੈਨੂੰ ਨਿਸ਼ਾ ਤੇ ਗੁੱਸਾ ਆਉਣਾ ਸ਼ੁਰੂ ਹੋ ਗਿਆ ਅਤੇ ਮੈਂ ਕਿਹਾ ਕਿ ਹੁਣ ਜਦੋਂ ਤੁਹਾਡੇ ਕੋਲ ਪੈਸੇ ਆ ਗਏ ਹਨ ਤਾਂ ਤੁਸੀਂ ਬਦਲਣ ਲੱਗ ਪਏ ਹੋ। ਤੁਸੀਂ ਆਪਣੀ ਮਾਂ ਨੂੰ ਭੁੱਲਣ ਲੱਗ ਪਏ ਹੋ। ਹੁਣ ਤੁਹਾਨੂੰ ਆਪਣੀ ਮਾਂ ਦਾ ਛੋਟਾ ਜਿਹਾ ਘਰ ਪਸੰਦ ਨਹੀਂ ਹੈ। ਨਿਸ਼ਾ ਬਾਰੇ ਸੋਚ ਕੇ ਮੈਂ ਬਹੁਤ ਉਦਾਸ ਹੋ ਰਹੀ ਸੀ ਅਤੇ ਉਸੇ ਉਦਾਸ ਮਨ ਨਾਲ ਮੈਂ ਚੁੱਪਚਾਪ ਘਰ ਪਰਤ ਆਈ। ਮੈਂ ਫੈਸਲਾ ਕਰ ਲਿਆ ਕਿ ਮੈਂ ਹੁਣ ਨਿਸ਼ਾ ਨੂੰ ਮਿਲਣ ਨਹੀਂ ਜਾਵਾਂਗੀ। ਮੈਂ ਸੋਚਿਆ ਕਿ ਜੇ ਮੈਂ ਨਿਸ਼ਾ ਨੂੰ ਨਾ ਮਿਲਣ ਗਈ ਤਾਂ ਨਿਸ਼ਾ ਖੁਦ ਮੈਨੂੰ ਮਿਲਣ ਆ ਜਾਵੇਗੀ। ਪਰ ਕੁਝ ਦਿਨ ਬੀਤ ਗਏ ਤੇ ਨਿਸ਼ਾ ਮੈਨੂੰ ਮਿਲਣ ਨਹੀਂ ਆਈ। ਮੈਂ ਉਡੀਕਦੀ ਰਹੀ ਕਿ ਨਿਸ਼ਾ ਜ਼ਰੂਰ ਆਵੇਗੀ, ਪਰ ਨਿਸ਼ਾ ਨਹੀਂ ਆਈ। ਪੂਰਾ ਮਹੀਨਾ ਬੀਤ ਗਿਆ ਸੀ। ਥੱਕ ਹਾਰ ਕੇ ਮੈਨੂੰ ਹੀ ਨਿਸ਼ਾ ਨੂੰ ਮਿਲਣਾ ਪਿਆ, ਕਿਉਂਕਿ ਉਹ ਮੇਰੀ ਇਕਲੌਤੀ ਧੀ ਸੀ ਅਤੇ ਬੁਢਾਪੇ ਵਿੱਚ ਮੇਰਾ ਇੱਕੋ ਇੱਕ ਸਹਾਰਾ ਸੀ। ਇਸ ਤਰ੍ਹਾਂ ਨਿਸ਼ਾ ਦੇ ਵਿਆਹ ਨੂੰ ਪੰਜ ਮਹੀਨੇ ਬੀਤ ਚੁੱਕੇ ਸਨ ਅਤੇ ਇਸ ਦੌਰਾਨ ਉਸ 'ਚ ਕਾਫੀ ਬਦਲਾਅ ਆ ਚੁੱਕਾ ਸੀ। ਉਸ ਦਾ ਮੂਡ ਬਦਲਣ ਲੱਗਾ। ਕਈ ਵਾਰ ਉਹ ਬਹੁਤ ਖੁਸ਼ ਹੁੰਦੀ ਸੀ ਅਤੇ ਕਈ ਵਾਰ ਉਦਾਸ ਅਤੇ ਚੁੱਪ। ਹੁਣ ਮੈਂ ਆਪਣੀ ਧੀ ਦੇ ਰਵੱਈਏ ਕਾਰਨ ਬਹੁਤ ਪਰੇਸ਼ਾਨ ਸੀ। ਜਦੋਂ ਮੈਂ ਇਸ ਬਾਰੇ ਆਪਣੇ ਜਵਾਈ ਨਾਲ ਗੱਲ ਕੀਤੀ ਤਾਂ ਉਹ ਮੇਰੇ ਤੇ ਗੁੱਸੇ ਹੋਣ ਲੱਗਾ ਅਤੇ ਕਹਿਣ ਲੱਗਾ ਕਿ ਮੈਂ ਆਪਣਾ ਸਭ ਕੁਝ ਤੁਹਾਡੀ ਬੇਟੀ ਨੂੰ ਦੇ ਦਿੱਤਾ ਹੈ। ਮੈਂ ਇੱਕ ਨੌਕਰ ਵਰਗਾ ਹਾਂ। ਮੈਂ ਤੁਹਾਡੀ ਧੀ ਦੇ ਆਲੇ ਦੁਆਲੇ ਘੁੰਮਦਾ ਹਾਂ। ਮੈਂ ਉਸ ਦੀ ਹਰ ਗੱਲ ਮੰਨਦਾ ਹਾਂ। ਪਤਾ ਨਹੀਂ ਫਿਰ ਵੀ ਤੁਹਾਡੀ ਧੀ ਖੁਸ਼ ਕਿਉਂ ਨਹੀਂ ਹੈ। ਮੈਂ ਰਵੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਆਖਰ ਨਿਸ਼ਾ ਦੀ ਸਮੱਸਿਆ ਕੀ ਹੈ? ਜਦੋਂ ਮੈਂ ਨਿਸ਼ਾ ਨੂੰ ਪੁੱਛਿਆ ਤਾਂ ਉਸਨੇ ਵੀ ਮੈਨੂੰ ਕੁਝ ਨਹੀਂ ਦੱਸਿਆ ਅਤੇ ਨਾ ਹੀ ਉਹ ਮੇਰੇ ਨਾਲ ਕੋਈ ਗੱਲ ਕਰਦੀ ਸੀ। ਥੱਕ ਹਾਰ ਕੇ ਮੈਂ ਆਪਣੀ ਧੀ ਅਤੇ ਜਵਾਈ ਨਾਲ ਉਹਨਾਂ ਦੇ ਘਰ ਜਾ ਕੇ ਕੁਝ ਸਮਾਂ ਰੁਕਣ ਬਾਰੇ ਸੋਚਿਆ ਤਾਂ ਜੋ ਮੈਂ ਪੂਰੀ ਗੱਲ ਜਾਣ ਸਕਾਂ, ਆਖਰ ਕਸੂਰ ਕਿਸ ਦਾ ਹੈ, ਮੇਰੀ ਧੀ ਦਾ ਜਾਂ ਮੇਰੇ ਜਵਾਈ ਦਾ। ਜਦੋਂ ਮੈਂ ਰਵੀ ਤੋਂ ਇਸ ਦੀ ਇਜਾਜ਼ਤ ਲਈ ਤਾਂ ਰਵੀ ਨੇ ਖੁਸ਼ੀ ਨਾਲ ਮੈਨੂੰ ਇਜਾਜ਼ਤ ਦੇ ਦਿੱਤੀ, ਪਰ ਮੇਰੀ ਧੀ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਮੈਂ ਉਸ ਦੇ ਘਰ ਰਹਿਣ ਆ ਰਹੀ ਹਾਂ ਅਤੇ ਉਹ ਮੈਨੂੰ ਟਾਲਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਮੈਂ ਨਹੀਂ ਮੰਨੀ। ਮੈਂ ਵੀ ਅੜੀ ਹੋਈ ਸੀ ਕਿ ਮੈਂ ਕੁਝ ਦਿਨ ਤੁਹਾਡੇ ਕੋਲ ਜ਼ਰੂਰ ਰਹਾਂਗੀ। ਮੈਂ ਆਪਣੀ ਧੀ ਦੇ ਘਰ ਕੁਝ ਦਿਨਾਂ ਲਈ ਰਹਿਣ ਆ ਗਈ। ਦੋਵੇਂ ਬਿਲਕੁਲ ਠੀਕ-ਠਾਕ ਨਜ਼ਰ ਆ ਰਹੇ ਸੀ। ਮੈਂ ਦੂਜੇ ਦਿਨ ਆਪਣੀ ਧੀ ਨਾਲ ਗੱਲ ਕਰਨ ਉਸਦੇ ਕਮਰੇ ਵਿੱਚ ਜਾਣ ਲੱਗੀ। ਜਦੋਂ ਮੈਂ ਉਸਦੇ ਕਮਰੇ ਦੇ ਦਰਵਾਜ਼ੇ ਤੇ ਪਹੁੰਚੀ ਤਾਂ ਮੈਨੂੰ ਆਪਣੀ ਧੀ ਦੀ ਹੌਲੀ ਜਿਹੀ ਆਵਾਜ਼ ਸੁਣੀ। ਮੈਂ ਸੋਚਿਆ ਕਿ ਮੇਰੀ ਬੇਟੀ ਅਤੇ ਰਵੀ ਗੱਲ ਕਰ ਰਹੇ ਹਨ, ਇਸ ਲਈ ਮੈਂ ਉੱਥੋਂ ਵਾਪਸ ਆ ਗਈ। ਪਰ ਜਦੋਂ ਰਵੀ ਕੁਝ ਦੇਰ ਬਾਅਦ ਘਰ ਆਇਆ ਤਾਂ ਮੈਂ ਹੈਰਾਨ ਰਹਿ ਗਈ ਅਤੇ ਹੌਲੀ-ਹੌਲੀ ਉਸ ਨੂੰ ਸਮਝਾਉਣ ਲੱਗੀ ਕਿ ਜਦੋਂ ਤੁਹਾਡੀਆਂ ਅੱਖਾਂ ਨਹੀਂ ਹਨ ਤਾਂ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਜਾਂਦੇ? ਜੋ ਜਵਾਬ ਉਸਨੇ ਮੈਨੂੰ ਦਿੱਤਾ, ਮੈਨੂੰ ਝਟਕਾ ਲੱਗਾ। ਉਸਨੇ ਦੱਸਿਆ ਕਿ ਮੈਂ ਸਵੇਰ ਤੋਂ ਕੰਮ ਤੇ ਗਿਆ ਸੀ ਅਤੇ ਹੁਣ ਵਾਪਸ ਆ ਰਿਹਾ ਹਾਂ। ਉਸਨੇ ਕਿਹਾ ਕਿ ਮੈਂ ਅੰਨ੍ਹਾ ਹੋਣ ਦੇ ਬਾਵਜੂਦ ਆਪਣੇ ਕਾਰੋਬਾਰ ਨੂੰ ਖੁਦ ਸੰਭਾਲਣ ਦੀ ਕੋਸ਼ਿਸ਼ ਕਰਦਾ ਹਾਂ।
ਅਤੇ ਹਰ ਰੋਜ਼ ਕੰਮ ਤੇ ਜਾਂਦਾ ਹਾਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਂ ਆਪਣੀ ਧੀ ਨੂੰ ਆਪਣੇ ਕੰਨਾਂ ਨਾਲ ਇੱਕ ਆਦਮੀ ਨਾਲ ਗੱਲ ਕਰਦੇ ਸੁਣਿਆ ਸੀ। ਮੈਂ ਆਪਣੇ ਜਵਾਈ ਦੇ ਸਾਹਮਣੇ ਚੁੱਪ ਰਹੀ, ਪਰ ਜਦੋਂ ਮੈਨੂੰ ਮੌਕਾ ਮਿਲਿਆ ਤਾਂ ਮੈਂ ਇਕੱਲੀ ਨਿਸ਼ਾ ਨੂੰ ਪੁੱਛਿਆ ਕਿ ਤੁਸੀਂ ਆਪਣੇ ਕਮਰੇ ਵਿੱਚ ਕਿਸ ਨਾਲ ਬੋਲ ਰਹੇ ਸੀ। ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਕਿਹਾ ਕਿ ਮੈਂ ਕਮਰੇ ਵਿੱਚ ਇਕੱਲੀ ਸੀ ਅਤੇ ਫੋਨ ਤੇ ਇੱਕ ਦੋਸਤ ਨਾਲ ਗੱਲ ਕਰ ਰਹੀ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਈ, ਪਰ ਇਹ ਸਿਲਸਿਲਾ ਰੁਕਿਆ ਨਹੀਂ। ਜਦੋਂ ਮੇਰੀ ਧੀ ਘਰ ਵਿੱਚ ਇਕੱਲੀ ਹੁੰਦੀ ਤਾਂ ਮੈਂ ਅਕਸਰ ਉਸ ਨੂੰ ਕਿਸੇ ਨਾ ਕਿਸੇ ਨਾਲ ਗੱਲ ਕਰਦੇ ਸੁਣਦੀ। ਉਹ ਅਕਸਰ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਰੱਖਦੀ ਸੀ ਤਾਂ ਜੋ ਮੈਂ ਦੇਖ ਨਾ ਸਕਾਂ, ਪਰ ਜਦੋਂ ਮੈਂ ਦੇਖਦੀ ਤਾਂ ਹਰ ਵਾਰ ਉਸ ਦੇ ਨਾਲ-ਨਾਲ ਕਿਸੇ ਆਦਮੀ ਦੀ ਆਵਾਜ਼ ਸੁਣਦੀ। ਮੈਂ ਬਹੁਤ ਪਰੇਸ਼ਾਨ ਸੀ। ਮੈਂ ਆਪਣੀ ਧੀ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕਹਿੰਦੀ ਕਿ ਮੈਂ ਕਿਸੇ ਨਾਲ ਗੱਲ ਨਹੀਂ ਕਰਦੀ। ਉਹ ਮੇਰੀ ਗੱਲ ਤੋਂ ਸਾਫ਼ ਇਨਕਾਰ ਕਰਦੀ। ਹੁਣ ਮੈਨੂੰ ਚਿੰਤਾ ਹੋਣ ਲੱਗੀ ਕਿ ਸੱਚ ਕੀ ਹੈ। ਮੈਨੂੰ ਲੱਗਾ ਕਿ ਸ਼ਾਇਦ ਮੈਂ ਪਾਗਲ ਹੋ ਗਈ ਹਾਂ। ਮੈਂ ਆਪਣੀ ਧੀ ਦੀ ਜਾਸੂਸੀ ਕੀਤੀ। ਮੈਂ ਹਰ ਸਮੇਂ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ, ਪਰ ਮੈਨੂੰ ਕੋਈ ਸੁਰਾਗ ਨਹੀਂ ਮਿਲਿਆ ਅਤੇ ਇਸ ਤੋਂ ਬਾਅਦ ਮੈਂ ਘਰ ਵਾਪਸ ਆ ਗਈ। ਹੁਣ ਮੈਂ ਆਪਣੀ ਧੀ ਨਾਲ ਸਾਰੀ ਉਮਰ ਨਹੀਂ ਰਹਿ ਸਕਦੀ ਸੀ। ਕਰੀਬ ਇੱਕ ਮਹੀਨੇ ਬਾਅਦ ਨਿਸ਼ਾ ਨੇ ਮੈਨੂੰ ਫੋਨ ਕਰਕੇ ਅਜਿਹਾ ਝਟਕਾ ਦਿੱਤਾ ਕਿ ਮੇਰੇ ਹੋਸ਼ ਉੱਡ ਗਏ। ਨਿਸ਼ਾ ਰੋ ਰਹੀ ਸੀ ਅਤੇ ਕਹਿ ਰਹੀ ਸੀ ਕਿ ਹੁਣ ਮੈਂ ਥੱਕ ਗਈ ਹਾਂ, ਮੈਂ ਆਪਣੇ ਪਤੀ ਨਾਲ ਹੋਰ ਨਹੀਂ ਰਹਿਣਾ ਚਾਹੁੰਦੀ, ਮੈਂ ਤਲਾਕ ਚਾਹੁੰਦੀ ਹਾਂ। ਉਹ ਬਹੁਤ ਉਦਾਸ ਸੀ। ਜਦੋਂ ਮੈਂ ਸਮਝਾਇਆ ਤਾਂ ਉਸਨੇ ਗੁੱਸੇ ਵਿੱਚ ਚੀਕਦਿਆਂ ਕਿਹਾ ਕਿ ਮੇਰਾ ਪਤੀ ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੈ। ਮੈਂ ਹੌਲੀ-ਹੌਲੀ ਮਾਨਸਿਕ ਰੋਗੀ ਬਣਦੀ ਜਾ ਰਹੀ, ਮੈਂ ਉਸ ਨਾਲ ਹੋਰ ਨਹੀਂ ਰਹਿ ਸਕਦੀ। ਮੈਂ ਆਪਣੀ ਧੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਬਹੁਤ ਡਰੀ ਹੋਈ ਸੀ ਅਤੇ ਜਦੋਂ ਮੈਂ ਨਿਸ਼ਾ ਦੇ ਘਰ ਪਹੁੰਚੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਸਾਹਮਣੇ ਦਾ ਨਜ਼ਾਰਾ ਅਜਿਹਾ ਸੀ ਕਿ ਨਿਸ਼ਾ ਰੋ ਰਹੀ ਸੀ ਅਤੇ ਇੱਕ ਲੜਕਾ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਦਾ ਰੰਗ ਗੋਰਾ, ਘੁੰਗਰਾਲੇ ਵਾਲ, ਵੱਡੀਆਂ ਕਾਲੀਆਂ ਚਮਕਦਾਰ ਅੱਖਾਂ ਸਨ ਅਤੇ ਉਹ ਨਿਸ਼ਾ ਦੇ ਬਿਲਕੁਲ ਨੇੜੇ ਖੜਾ ਸੀ। ਨਿਸ਼ਾ ਆਪਣੇ ਆਪ ਨੂੰ ਉਸ ਨਾਲੋਂ ਵੱਖਰਾ ਕਰ ਰਹੀ ਸੀ। ਮੈਂ ਝਟਕਾ ਮਾਰ ਕੇ ਮੁੰਡੇ ਨੂੰ ਨਿਸ਼ਾ ਤੋਂ ਦੂਰ ਕਰ ਦਿੱਤਾ। ਮੈਂ ਕਿਹਾ, ਮੇਰੀ ਧੀ ਤੋਂ ਦੂਰ ਰਹੋ, ਤੁਸੀਂ ਮੇਰੀ ਧੀ ਨਾਲ ਕੀ ਕਰ ਰਹੇ ਹੋ? ਨਿਸ਼ਾ ਨੇ ਝੱਟ ਮੈਨੂੰ ਜੱਫੀ ਪਾ ਲਈ ਅਤੇ ਰੋਣ ਲੱਗ ਪਈ, ਜਦੋਂ ਕਿ ਮੁੰਡਾ ਅੱਖਾਂ ਨੀਵੀਆਂ ਕਰਕੇ ਖੜਾ ਸੀ। ਮੈਂ ਕਿਹਾ, ਤੁਸੀਂ ਕੌਣ ਹੋ ਤੇ ਮੇਰੀ ਧੀ ਦੇ ਘਰ ਕੀ ਕਰ ਰਹੇ ਹੋ? ਫਿਰ ਨਿਸ਼ਾ ਨੇ ਰੋਂਦੇ ਹੋਏ ਕਿਹਾ, ਮੰਮੀ, ਇਹ ਹੋਰ ਕੋਈ ਨਹੀਂ, ਤੁਹਾਡਾ ਜਵਾਈ ਰਵੀ ਹੈ। ਇਹ ਇੱਕ ਧੋਖੇਬਾਜ਼ ਵਿਅਕਤੀ ਹੈ, ਮੈਂ ਇਸ ਨਾਲ ਹੋਰ ਨਹੀਂ ਰਹਿ ਸਕਦੀ। ਇਹ ਸੁਣ ਕੇ ਮੇਰੇ ਉੱਤੇ ਪਹਾੜ ਡਿੱਗ ਪਿਆ। ਮੈਂ ਰਵੀ ਵੱਲ ਦੇਖਿਆ। ਇਹ ਰਵੀ ਬਿਲਕੁਲ ਨਹੀਂ ਸੀ ਜਿਸ ਨਾਲ ਮੈਂ ਆਪਣੀ ਧੀ ਦਾ ਵਿਆਹ ਕੀਤਾ ਸੀ। ਉਹ ਕਾਲੇ ਰੰਗ ਦਾ ਸੀ, ਅੰਨ੍ਹਾ ਸੀ ਅਤੇ ਆਪਣੀਆਂ ਅੱਖਾਂ ਤੇ ਕਾਲੇ ਚਸ਼ਮੇ ਪਾ ਕੇ ਰੱਖਦਾ ਸੀ। ਉਹ ਆਪਣੇ ਸਿਰ ਤੇ ਅਜੀਬ ਕਿਸਮ ਦੀ ਟੋਪੀ ਵੀ ਪਹਿਨਦਾ ਸੀ, ਜਿਸ ਨਾਲ ਉਸ ਦਾ ਪੂਰਾ ਸਿਰ ਲੁਕ ਜਾਂਦਾ ਸੀ, ਜਦੋਂ ਕਿ ਮੇਰੇ ਸਾਹਮਣੇ ਖੜਾ ਮੁੰਡਾ ਕਿਸੇ ਰਾਜਕੁਮਾਰ ਤੋਂ ਘੱਟ ਨਹੀਂ ਲੱਗ ਰਿਹਾ ਸੀ। ਮੇਰਾ ਜਵਾਈ ਬਿਲਕੁਲ ਠੀਕ-ਠਾਕ ਸੀ ਅਤੇ ਉਸ ਦੀਆਂ ਅੱਖਾਂ ਦੀ ਰੌਸ਼ਨੀ ਵੀ ਠੀਕ ਸੀ।
ਅਤੇ ਮੈਂ ਇਹ ਦੇਖ ਕੇ ਦੰਗ ਰਹਿ ਗਈ। ਮੈਂ ਹੈਰਾਨ ਹੋ ਕੇ ਆਪਣੇ ਜਵਾਈ ਕੋਲ ਆਈ ਅਤੇ ਉਸ ਨੂੰ ਪੁੱਛਿਆ ਕਿ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਅਚਾਨਕ ਕਿਵੇਂ ਵਾਪਸ ਆ ਗਈ ਅਤੇ ਇਹ ਸਭ ਕਦੋਂ ਹੋਇਆ? ਮੇਰੇ ਸਵਾਲ ਤੇ ਨਿਸ਼ਾ ਨੇ ਆਪਣੇ ਪਤੀ ਵੱਲ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖਿਆ ਅਤੇ ਕਿਹਾ, ਮੈਂ ਉਸ ਤੋਂ ਤਲਾਕ ਚਾਹੁੰਦੀ ਹਾਂ। ਆਪਣੀ ਧੀ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਜਵਾਬ ਦੇਵਾਂ। ਮੈਂ ਚੁੱਪਚਾਪ ਨਿਸ਼ਾ ਵੱਲ ਦੇਖਦੀ ਰਹੀ ਅਤੇ ਮੈਂ ਕਿਹਾ, ਇਹ ਕੀ ਬਕਵਾਸ ਕਰ ਰਹੀ ਹੈ ਅਤੇ ਕੀ ਹੋਇਆ? ਕੀ ਤੁਸੀਂ ਤਲਾਕ ਦੀ ਗੱਲ ਕਰ ਰਹੇ ਹੋ? ਫਿਰ ਮੈਂ ਆਪਣੇ ਜਵਾਈ ਤੋਂ ਵੀ ਮਾਫ਼ੀ ਮੰਗੀ। ਮੇਰੀ ਬੇਟੀ ਦੀਆਂ ਗੱਲਾਂ ਤੇ ਧਿਆਨ ਨਾ ਦਿਓ, ਪਰ ਨਿਸ਼ਾ ਵਾਰ-ਵਾਰ ਤਲਾਕ ਦੀ ਮੰਗ ਕਰ ਰਹੀ ਸੀ। ਮੈਂ ਗੁੱਸੇ ਨਾਲ ਨਿਸ਼ਾ ਵੱਲ ਦੇਖਿਆ ਅਤੇ ਜਦੋਂ ਮੈਂ ਸਖਤੀ ਨਾਲ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਰੋਣ ਲੱਗ ਪਈ ਅਤੇ ਚੀਕਣ ਲੱਗ ਪਈ, ਆਪਣੇ ਪਤੀ ਨੂੰ ਧੋਖੇਬਾਜ਼ ਕਹਿਣ ਲੱਗੀ। ਰਵੀ ਦੀ ਖਾਮੋਸ਼ੀ ਨੇ ਮੈਨੂੰ ਨਿਸ਼ਾ ਦੇ ਸ਼ਬਦਾਂ ਨਾਲੋਂ ਜ਼ਿਆਦਾ ਪਰੇਸ਼ਾਨ ਕੀਤਾ, ਕਿਉਂਕਿ ਉਸਨੇ ਮੇਰੀ ਬੇਟੀ ਦੇ ਅਜਿਹੇ ਸ਼ਬਦਾਂ ਦੇ ਜਵਾਬ ਵਿੱਚ ਵੀ ਕੁਝ ਨਹੀਂ ਕਿਹਾ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਹੁਣ ਮੈਂ ਅੰਦਾਜ਼ਾ ਲਗਾ ਰਹੀ ਸੀ ਕਿ ਨਿਸ਼ਾ ਨਾਲ ਕੁਝ ਗਲਤ ਹੋ ਗਿਆ ਹੈ, ਜੋ ਉਹ ਇੰਨੀ ਜ਼ੋਰ ਨਾਲ ਰੋ ਰਹੀ ਸੀ ਅਤੇ ਉਹ ਤਲਾਕ ਦੀ ਗੱਲ ਕਰ ਰਹੀ ਸੀ। ਜਦੋਂ ਮੈਂ ਨਿਸ਼ਾ ਤੋਂ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹ ਗੁੱਸੇ ਨਾਲ ਭੜਕ ਗਈ ਅਤੇ ਮੈਨੂੰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਕਹਾਣੀ ਦੱਸ ਦਿੱਤੀ। ਉਸ ਦੇ ਖੁਲਾਸੇ ਨੇ ਮੇਰੇ ਦਿਲ ਨੂੰ ਹਿਲਾ ਦਿੱਤਾ। ਮੈਂ ਖੁੱਲ੍ਹੀਆਂ ਅੱਖਾਂ ਨਾਲ ਆਪਣੇ ਜਵਾਈ ਵੱਲ ਦੇਖਿਆ ਤਾਂ ਉਸ ਨੇ ਆਪਣਾ ਸਿਰ ਝੁਕਾ ਲਿਆ ਸੀ। ਉਸ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਮੈਂ ਵਿਦਾ ਹੋਣ ਤੋਂ ਬਾਅਦ ਇੱਥੇ ਆਈ ਤਾਂ ਇਹ ਆਲੀਸ਼ਾਨ ਮਹਿਲ ਵਰਗਾ ਘਰ ਪੂਰੀ ਤਰ੍ਹਾਂ ਰੋਸ਼ਨੀਆਂ ਅਤੇ ਫੁੱਲਾਂ ਨਾਲ ਸਜਾਇਆ ਹੋਇਆ ਸੀ ਅਤੇ ਮੈਨੂੰ ਇਸ ਸਵਾਗਤ ਤੋਂ ਬਹੁਤ ਖੁਸ਼ੀ ਹੋਈ। ਮੈਂ ਆਪਣੇ ਕਮਰੇ ਵਿੱਚ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਲੈ ਕੇ ਬੈਠੀ ਆਪਣੇ ਪਤੀ ਦੀ ਉਡੀਕ ਕਰ ਰਹੀ ਸੀ। ਮੈਂ ਇੰਨਾ ਸੋਹਣੀ ਲੱਗ ਰਹੀ ਸੀ ਕਿ ਹਰ ਕੋਈ ਜਿਸ ਨੇ ਮੈਨੂੰ ਦੇਖਿਆ, ਮੇਰੀ ਤਾਰੀਫ਼ ਕੀਤੀ। ਮੈਨੂੰ ਭਰੋਸਾ ਸੀ ਕਿ ਮੈਂ ਆਪਣੇ ਪਤੀ ਦੇ ਦਿਲ ਵਿੱਚ ਵੀ ਘਰ ਕਰ ਲਵਾਂਗੀ, ਪਰ ਜਦੋਂ ਰਵੀ ਅੰਦਰ ਆਇਆ ਤਾਂ ਉਹ ਇੱਕ ਪਾਸੇ ਚੁੱਪਚਾਪ ਬੈਠਾ ਰਿਹਾ। ਮੈਂ ਬੈਠੀ ਉਸ ਦੀ ਉਡੀਕ ਕਰ ਰਹੀ ਸੀ ਕਿ ਕਦੋਂ ਉਹ ਮੇਰਾ ਘੁੰਡ ਹਟਾਵੇਗਾ ਅਤੇ ਮੇਰੀ ਤਾਰੀਫ਼ ਕਰੇਗਾ, ਪਰ ਜਦੋਂ ਉਸ ਨੇ ਅਜਿਹਾ ਨਹੀਂ ਕੀਤਾ ਤਾਂ ਮੈਂ ਆਪਣਾ ਸਿਰ ਚੁੱਕ ਕੇ ਉਸ ਵੱਲ ਦੇਖਿਆ ਅਤੇ ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਮੇਰੇ ਵੱਲ ਨਹੀਂ ਦੂਜੇ ਪਾਸੇ ਦੇਖ ਰਿਹਾ ਸੀ ਅਤੇ ਮੈਂ ਹੈਰਾਨ ਸੀ। ਜਦੋਂ ਮੈਂ ਝਿਜਕ ਕੇ ਆਪਣੇ ਪਤੀ ਨੂੰ ਬੁਲਾਇਆ ਤਾਂ ਉਹ ਮੇਰੀ ਗੱਲ ਸੁਣ ਕੇ ਹੈਰਾਨ ਹੋਇਆ ਪਰ ਕੁਝ ਨਾ ਬੋਲਿਆ। ਉਹ ਅਜੇ ਵੀ ਦੂਜੇ ਪਾਸੇ ਦੇਖ ਰਿਹਾ ਸੀ। ਮੇਰੇ ਪਤੀ ਦੀ ਇਸ ਹਰਕਤ ਤੋਂ ਮੈਂ ਦੁਖੀ ਸੀ। ਮੈਂ ਨਿਰਾਸ਼ ਹੋ ਕੇ ਆਪਣਾ ਸਿਰ ਝੁਕਾ ਲਿਆ ਅਤੇ ਇਸ ਤੋਂ ਪਹਿਲਾਂ ਕਿ ਮੈਂ ਉੱਠ ਕੇ ਜਾਂਦੀ, ਰਵੀ ਨੇ ਕੁਝ ਅਜੀਬ ਜਿਹਾ ਕਿਹਾ। ਇਹ ਸੁਣ ਕੇ ਮੈਂ ਪੂਰੀ ਤਰ੍ਹਾਂ ਹੈਰਾਨ ਹੋ ਕੇ ਉਸ ਵੱਲ ਦੇਖਣ ਲੱਗੀ। ਉਹ ਮੇਰੇ ਵੱਲ ਦੇਖੇ ਬਿਨਾਂ ਪੁੱਛ ਰਿਹਾ ਸੀ ਕਿ ਯਕੀਨਨ ਤੂੰ ਸੁੰਦਰ ਲੱਗ ਰਹੀ ਹੋਵੇਗੀ, ਕਾਸ਼ ਮੈਂ ਵੀ ਤੁਹਾਨੂੰ ਦੇਖ ਸਕਦਾ। ਮੈਂ ਹੈਰਾਨੀ ਨਾਲ ਰਵੀ ਵੱਲ ਦੇਖਿਆ ਤੇ ਕਿਹਾ, ਮੈਂ ਤੁਹਾਡੇ ਸਾਹਮਣੇ ਬੈਠੀ ਹਾਂ, ਤੁਹਾਡਾ ਮੇਰੇ ਤੇ ਪੂਰਾ ਅਧਿਕਾਰ ਹੈ, ਫਿਰ ਤੁਸੀਂ ਮੇਰੇ ਵੱਲ ਕਿਉਂ ਨਹੀਂ ਦੇਖਦੇ? ਮੇਰੇ ਸਵਾਲ ਤੇ ਜਵਾਬ ਵਿੱਚ ਉਸਨੇ ਮੈਨੂੰ ਉਦਾਸੀ ਨਾਲ ਜੋ ਕਿਹਾ, ਉਸ ਤੋਂ ਮੈਂ ਭੜਕ ਗਈ। ਮੈਂ ਆਪਣੀ ਮਾਂ ਤੇ ਵਿਸ਼ਵਾਸਘਾਤ ਤੇ ਤੰਗ ਰਹਿ ਗਈ। ਮੇਰੀ ਮਾਂ ਨੇ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ ਸੀ। ਮੇਰਾ ਵਿਆਹ ਇੱਕ ਅੰਨ੍ਹੇ ਆਦਮੀ ਨਾਲ ਹੋਇਆ ਸੀ। ਮੇਰਾ ਪਤੀ ਅੰਨ੍ਹਾ ਸੀ। ਉਸ ਦੀ ਦੁਨੀਆ ਵਿੱਚ ਹਨੇਰਾ ਸੀ। ਮੈਂ ਇਹ ਸੋਚ ਕੇ ਬਹੁਤ ਰੋਣ ਲੱਗੀ ਕਿ ਜੇ ਮੇਰਾ ਪਤੀ ਮੈਨੂੰ ਦੇਖ ਹੀ ਨਹੀਂ ਸਕਦਾ ਤਾਂ ਮੇਰੇ ਕੱਪੜੇ ਪਾਉਣ ਦਾ ਕੀ ਫਾਇਦਾ, ਅਤੇ ਜੇਕਰ ਕੋਈ ਕਦਰ ਕਰਨ ਵਾਲਾ ਨਾ ਹੋਵੇ ਤਾਂ ਸਜਣ ਦਾ ਕੀ ਫਾਇਦਾ। ਮੈਂ ਰਵੀ ਤੋਂ ਦੂਰ ਹੋ ਗਈ ਅਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੈਂ ਕਦੇ ਪੈਸੇ ਦੀ ਲਾਲਚੀ ਨਹੀਂ ਸੀ। ਮੈਂ ਹਮੇਸ਼ਾ ਆਪਣੀ ਤਾਰੀਫ ਹੀ ਸੁਣੀ ਸੀ ਤੇ ਮੈਂ ਭਵਿੱਖ ਵਿੱਚ ਹੀ ਇਸੇ ਤਰ੍ਹਾਂ ਹੀ ਆਪਣੀ ਤਾਰੀਫ ਸੁਣਨਾ ਚਾਹੁੰਦੀ ਸੀ। ਮੇਰੀ ਮਾਂ ਨੇ ਇਹ ਕਹਿ ਕੇ ਮੇਰਾ ਵਿਆਹ ਕਰਵਾ ਦਿੱਤਾ ਸੀ ਕਿ ਲੜਕਾ ਮੇਰੇ ਨਾਲ ਪਿਆਰ ਕਰਦਾ ਹੈ ਅਤੇ ਮੇਰੇ ਬਿਨਾਂ ਰਹਿ ਨਹੀਂ ਸਕਦਾ। ਹੁਣ ਮੈਨੂੰ ਸਭ ਕੁਝ ਧੋਖਾ ਹੀ ਧੋਖਾ ਲੱਗਦਾ ਸੀ। ਮੈਨੂੰ ਵਿਆਹ ਦੀ ਅਸਲੀਅਤ ਪਹਿਲੀ ਰਾਤ ਹੀ ਪਤਾ ਲੱਗ ਗਈ ਸੀ। ਇੱਥੇ ਕੋਈ ਪਿਆਰ ਨਹੀਂ ਸੀ, ਸਿਰਫ ਲਾਲਚ ਅਤੇ ਧੋਖਾ ਸੀ। ਮੈਨੂੰ ਰਵੀ ਵੱਲ ਦੇਖਣਾ ਵੀ ਪਸੰਦ ਨਹੀਂ ਸੀ। ਇਸ ਲਈ ਮੈਂ ਆਪਣਾ ਸਿਰਹਾਣਾ ਚੁੱਕਿਆ ਤੇ ਸੋਫੇ ਤੇ ਲੇਟ ਗਈ। ਰਵੀ ਨੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਗੁੱਸੇ ਨਾਲ ਉਸ ਦਾ ਹੱਥ ਦੂਰ ਕਰ ਦਿੱਤਾ। ਮੈਂ ਕਿਹਾ, ਤੁਸੀਂ ਲੋਕਾਂ ਨੇ ਮੇਰੇ ਨਾਲ ਧੋਖਾ ਕੀਤਾ ਹੈ ਅਤੇ ਮੈਂ ਤੁਹਾਨੂੰ ਆਪਣਾ ਪਤੀ ਹੋਣ ਦਾ ਹੱਕ ਬਿਲਕੁਲ ਨਹੀਂ ਦੇਵਾਂਗੀ। ਇਸ ਲਈ ਮੇਰੇ ਤੋਂ ਦੂਰ ਰਹੋ। ਮੇਰਾ ਗੁੱਸਾ ਦੇਖ ਕੇ ਰਵੀ ਵੀ ਮੇਰੇ ਤੋਂ ਦੂਰ ਹੋ ਗਿਆ ਤੇ ਜਾ ਕੇ ਸੌਂ ਗਿਆ। ਮੇਰੀ ਬੇਵਸੀ ਅਤੇ ਉਦਾਸੀ ਦੇ ਕਾਰਨ ਮੇਰੇ ਅੰਨ੍ਹੇ ਪਤੀ ਨੇ ਖੁਸ਼ ਕਰਨ ਅਤੇ ਮੇਰਾ ਭਰੋਸਾ ਜਿੱਤਣ ਲਈ ਆਪਣੀ ਸਾਰੀ ਜਾਇਦਾਦ ਮੇਰੇ ਹਵਾਲੇ ਕਰ ਦਿੱਤੀ ਅਤੇ ਮੈਨੂੰ ਘੁਮਾਉਣ ਲਈ ਮੇਰੀ ਜਗ੍ਹਾ ਤੇ ਲੈ ਗਿਆ। ਪਰ ਉੱਥੋਂ ਵਾਪਸ ਆ ਕੇ ਵੀ ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰਕੇ ਉਦਾਸ ਹੋ ਕੇ ਪਈ ਰਹਿੰਦੀ ਸੀ। ਮੈਂ ਆਪਣਾ ਖਿਆਲ ਰੱਖਣਾ ਬੰਦ ਕਰ ਦਿੱਤਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਆਪਣੇ ਬਾਰੇ ਉਦਾਸ ਅਤੇ ਲਾਪਰਵਾਹ ਹੋਣਾ ਕਿਸੇ ਨੂੰ ਬੁਰਾ ਲੱਗ ਰਿਹਾ ਸੀ। ਇੱਕ ਦਿਨ ਮੇਰੇ ਮੋਬਾਈਲ ਤੇ ਇੱਕ ਮੈਸੇਜ ਆਇਆ, ਜਿਸ ਵਿੱਚ ਮੇਰੀ ਬਹੁਤ ਤਾਰੀਫ ਕੀਤੀ ਗਈ ਅਤੇ ਮੈਨੂੰ ਪੁੱਛਿਆ ਗਿਆ ਕਿ ਹੁਣ ਤੁਸੀਂ ਤਿਆਰ ਕਿਉਂ ਨਹੀਂ ਹੁੰਦੇ? ਤੁਹਾਡੇ ਜਿਹੀ ਖੂਬਸੂਰਤ ਹੁਸਨ ਦੀ ਮੂਰਤ ਦੇ ਚਿਹਰੇ ਤੇ ਉਦਾਸੀ ਬਿਲਕੁਲ ਵੀ ਨਹੀਂ ਜੱਚਦੀ। ਉਹ ਜੋ ਵੀ ਸੀ, ਉਹ ਸ਼ਬਦਾਂ ਨਾਲ ਖੇਡਣਾ ਅਤੇ ਜਾਦੂ ਕਰਨਾ ਚੰਗੀ ਤਰ੍ਹਾਂ ਜਾਣਦਾ ਸੀ। ਪਰ ਉਹ ਕੌਣ ਸੀ? ਇਸ ਘਰ ਵਿੱਚ ਮੇਰੇ ਅਤੇ ਰਵੀ ਤੋਂ ਇਲਾਵਾ ਕੋਈ ਨਹੀਂ ਸੀ। ਫਿਰ ਉਹ ਕੌਣ ਸੀ ਜੋ ਹਰ ਸਮੇਂ ਮੇਰੇ ਤੇ ਨਜ਼ਰ ਰੱਖਦਾ ਸੀ ਅਤੇ ਮੇਰੀ ਹਰ ਹਰਕਤ ਤੇ ਨਜ਼ਰ ਰੱਖਦਾ ਸੀ? ਮੈਂ ਉਸ ਮੈਸੇਜ ਨੂੰ ਨਜ਼ਰਅੰਦਾਜ਼ ਕਰ ਦਿੱਤਾ ਕਿਉਂਕਿ ਮੈਂ ਇੱਕ ਵਿਆਹੀ ਕੁੜੀ ਸੀ, ਪਰ ਮੇਰੇ ਨਜ਼ਰਅੰਦਾਜ਼ ਕਰਨ ਦੇ ਬਾਵਜੂਦ ਉਹ ਮੈਨੂੰ ਮੈਸੇਜ ਕਰਦਾ ਰਿਹਾ ਅਤੇ ਮੈਨੂੰ ਤਿਆਰ ਹੋਣ ਲਈ ਉਕਸਾਉਂਦਾ ਰਿਹਾ। ਇੱਕ ਦਿਨ ਮੈਨੂੰ ਉਸੇ ਨੰਬਰ ਤੋਂ ਮੈਸੇਜ ਆਇਆ ਕਿ ਲਾਲ ਰੰਗ ਦੇ ਕੱਪੜੇ ਤੁਹਾਡੇ ਤੇ ਬਹੁਤ ਚੰਗੇ ਲੱਗਦੇ ਹਨ, ਤੁਸੀਂ ਲਾਲ ਕੱਪੜਿਆਂ ਵਿੱਚ ਬਹੁਤ ਪਿਆਰੇ ਲੱਗਦੇ ਹੋ। ਉਸ ਮੈਸੇਜ ਵਿੱਚ ਮੇਰੇ ਹੁਸਨ ਬਾਰੇ ਕਵਿਤਾ ਵੀ ਲਿਖੀ ਗਈ ਸੀ ਅਤੇ ਉਹ ਮੈਨੂੰ ਲਾਲ ਰੰਗ ਦੇ ਕੱਪੜੇ ਪਹਿਨਣ ਦੀ ਬੇਨਤੀ ਕੀਤੀ ਗਈ ਸੀ। ਮੈਨੂੰ ਪਤਾ ਨਹੀਂ ਕੀ ਹੋਇਆ ਕਿ ਮੈਂ ਆਪਣੀ ਅਲਮਾਰੀ ਖੋਲ੍ਹੀ ਅਤੇ ਇੱਕ ਸੁੰਦਰ ਰੰਗ ਦੀ ਸਾੜੀ ਪਾਈ। ਜਦੋਂ ਮੈਂ ਆਪਣੇ ਵਾਲਾਂ ਵਿੱਚ ਕੰਘੀ ਕੀਤੀ, ਹਲਕਾ ਮੇਕਅਪ ਕੀਤਾ ਤਾਂ ਮੈਂ ਹੋਰ ਵੀ ਸੁੰਦਰ ਹੋ ਗਈ। ਮੈਂ ਉਸੇ ਨੰਬਰ ਤੇ ਮੈਸੇਜ ਕੀਤਾ ਅਤੇ ਕਿਹਾ ਕਿ ਮੈਂ ਲਾਲ ਸਾੜੀ ਪਾਈ ਹੋਈ ਹੈ, ਮੈਂ ਤਿਆਰ ਹਾਂ, ਹੁਣ ਦੱਸ ਤੂੰ ਮੈਨੂੰ ਕਿਵੇਂ ਦੇਖੇਂਗਾ? ਮੈਂ ਸਿਰਫ ਇੰਨਾ ਜਾਣਨਾ ਚਾਹੁੰਦੀ ਸੀ ਕਿ ਉਹ ਕੌਣ ਹੈ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਇਸ ਮੈਸੇਜ ਦਾ ਉਸ ਵਿਅਕਤੀ ਤੇ ਇੰਨਾ ਪ੍ਰਭਾਵ ਹੋਵੇਗਾ ਕਿ ਉਹ ਦਿਨ ਦਿਹਾੜੇ ਮੇਰੇ ਕਮਰੇ ਦੀ ਖਿੜਕੀ ਤੇ ਆ ਗਿਆ। ਮੈਂ ਅਚਾਨਕ ਆਪਣੇ ਕਮਰੇ ਦੀ ਖਿੜਕੀ ਤੇ ਇੱਕ ਅਣਜਾਣ ਨਕਾਬਪੋਸ਼ ਆਦਮੀ ਨੂੰ ਦੇਖ ਕੇ ਡਰ ਗਈ। ਉਹ ਗੋਰੇ ਰੰਗ ਵਾਲਾ ਨੌਜਵਾਨ ਸੀ। ਉਸ ਦੀਆਂ ਅੱਖਾਂ ਸੋਹਣੀਆਂ ਲੱਗ ਰਹੀਆਂ ਸਨ। ਮੈਂ ਅੰਦਾਜ਼ਾ ਲਾਇਆ ਕਿ ਜੋ ਵੀ ਸੀ ਉਹ ਪਿਆਰਾ ਹੀ ਨਹੀਂ, ਬਹੁਤ ਬਹਾਦਰ ਵੀ ਸੀ, ਜੋ ਮੈਨੂੰ ਮਿਲਣ ਮੇਰੇ ਘਰ ਆਇਆ ਸੀ। ਮੈਂ ਉਸ ਨੂੰ ਵਾਪਸ ਭੇਜਣਾ ਚਾਹੁੰਦੀ ਸੀ, ਪਰ ਮੈਂ ਅਜਿਹਾ ਨਹੀਂ ਕਰ ਸਕੀ ਅਤੇ ਉਸ ਨੂੰ ਆਪਣੇ ਕਮਰੇ ਵਿੱਚ ਬਿਠਾ ਲਿਆ। ਉਹ ਆਪਣਾ ਮੂੰਹ ਦਿਖਾਉਣ ਲਈ ਤਿਆਰ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਪਿਆਰ ਅਤੇ ਜਜ਼ਬਾ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਖੁੱਲ੍ਹ ਕੇ ਮੇਰੀ ਤਾਰੀਫ਼ ਕਰ ਰਿਹਾ ਸੀ। ਹੁਣ ਮੈਨੂੰ ਉਸ ਦੀ ਕੰਪਨੀ ਪਸੰਦ ਆਉਣ ਲੱਗੀ ਅਤੇ ਉਸ ਤੋਂ ਬਾਅਦ ਇਹ ਰੂਟੀਨ ਬਣ ਗਿਆ। ਉਹ ਲੜਕਾ ਮੇਰੇ ਨਾਲ ਦਿਨ ਰਾਤ ਫੋਨ ਤੇ ਗੱਲ ਕਰਦਾ ਰਹਿੰਦਾ ਅਤੇ ਜਦੋਂ ਮੇਰਾ ਪਤੀ ਕੰਮ ਤੇ ਚਲਾ ਜਾਂਦਾ ਤਾਂ ਮੇਰੇ ਘਰ ਆ ਜਾਂਦਾ। ਉਹ ਮੈਨੂੰ ਬੇਅੰਤ ਪਿਆਰ ਕਰਨ ਲੱਗ ਪਿਆ ਸੀ ਅਤੇ ਮੈਂ ਵੀ ਉਸ ਦੀਆਂ ਸਿਫਤਾਂ ਮਗਨ ਹੋ ਗਈ ਸੀ। ਪਰ ਮੈਂ ਕਦੇ ਵੀ ਆਪਣੀ ਸੀਮਾ ਨਹੀਂ ਪਾਰ ਕੀਤੀ। ਭਾਵੇਂ ਉਹ ਮੁੰਡਾ ਮੇਰੇ ਨੇੜੇ ਆਉਣਾ ਚਾਹੁੰਦਾ ਸੀ, ਪਰ ਮੈਂ ਹਮੇਸ਼ਾ ਉਸ ਤੋਂ ਦੂਰ ਰਹਿੰਦੀ ਸੀ। ਇੱਕ ਰਾਤ ਜਦੋਂ ਰਵੀ ਕਾਰੋਬਾਰ ਲਈ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਤਾਂ ਉਹ ਮੁੰਡਾ ਰਾਤ ਨੂੰ ਉਹ ਮੇਰੇ ਕਮਰੇ ਵਿੱਚ ਆਇਆ ਅਤੇ ਆਉਂਦਿਆਂ ਹੀ ਉਸਨੇ ਮੈਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਉਸਨੇ ਕਿਹਾ, ਨਿਸ਼ਾ, ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਅੱਜ ਉਹ ਸਭ ਕੁਝ ਹੋਣ ਦਿਓ ਜਿਸ ਲਈ ਮੈਂ ਲੰਬੇ ਸਮੇਂ ਤੋਂ ਤਰਸ ਰਿਹਾ ਹਾਂ। ਮੈਂ ਤੁਹਾਨੂੰ ਪਾਗਲਾਂ ਵਾਂਗ ਪਿਆਰ ਕਰਦਾ ਹਾਂ ਅਤੇ ਤੁਸੀਂ ਹਮੇਸ਼ਾ ਮੇਰੇ ਤੋਂ ਦੂਰ ਰਹਿੰਦੇ। ਪਰ ਮੈਂ ਮੁੰਡੇ ਨੂੰ ਮੇਰੇ ਤੋਂ ਦੂਰ ਧੱਕ ਦਿੱਤਾ ਸੀ। ਮੈਂ ਕਿਹਾ, ਇਹ ਸਭ ਗਲਤ ਹੈ। ਮੈਂ ਸ਼ਾਦੀਸ਼ੁਦਾ ਹਾਂ। ਮੈਂ ਆਪਣੇ ਪਤੀ ਨੂੰ ਪਿਆਰ ਨਹੀਂ ਕਰ ਸਕਦੀ, ਪਰ ਮੈਂ ਉਸ ਨੂੰ ਧੋਖਾ ਵੀ ਨਹੀਂ ਦੇ ਸਕਦੀ। ਮੈਨੂੰ ਉਸ ਲੜਕੇ ਦੀ ਹਰਕਤ ਤੇ ਗੁੱਸਾ ਆ ਗਿਆ ਅਤੇ ਗੁੱਸੇ 'ਚ ਮੈਂ ਉਸ ਨੂੰ ਘਰ ਛੱਡਣ ਲਈ ਕਿਹਾ। ਮੇਰਾ ਗੁੱਸਾ ਦੇਖ ਕੇ ਉਹ ਡਰ ਗਿਆ ਅਤੇ ਮੇਰੇ ਤੋਂ ਮਾਫ਼ੀ ਮੰਗਣ ਲੱਗਾ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਅਜਿਹਾ ਕਦੇ ਨਹੀਂ ਕਰਾਂਗਾ। ਮੈਂ ਵੀ ਉਸ ਦੇ ਪਿਆਰ ਵਿੱਚ ਡੁੱਬੀ ਹੋਈ ਸੀ। ਮੈਂ ਵੀ ਉਸ ਨੂੰ ਤੁਰੰਤ ਮਾਫ਼ ਕਰ ਦਿੱਤਾ, ਪਰ ਇਸ ਸ਼ਰਤ ਤੇ ਕਿ ਉਹ ਮੈਨੂੰ ਦੁਬਾਰਾ ਕਦੇ ਹੱਥ ਨਹੀਂ ਲਾਵੇਗਾ। ਉਸ ਤੋਂ ਬਾਅਦ ਮੁੰਡਾ ਆਰਾਮ ਨਾਲ ਮੇਰੇ ਕਮਰੇ ਵਿੱਚ ਆ ਜਾਂਦਾ। ਅਸੀਂ ਕੁਝ ਦੇਰ ਗੱਲਾਂ ਕਰਦੇ ਤੇ ਉਹ ਚਲਾ ਜਾਂਦਾ। ਉਹ ਮੁੰਡਾ ਕਹਿੰਦਾ ਕਿ ਨਿਸ਼ਾ, ਜਦ ਤੱਕ ਮੈਂ ਤੇਰੇ ਨਾਲ ਗੱਲ ਨਾ ਕਰਾਂ, ਮੇਰਾ ਦਿਲ ਬੇਚੈਨ ਰਹਿੰਦਾ ਹੈ, ਇਸ ਲਈ ਮੇਰੇ ਨਾਲ ਗੁੱਸੇ ਨਾ ਹੋਇਆ ਕਰੋ। ਉਸ ਦੀਆਂ ਜਾਦੂਈ ਗੱਲਾਂ ਸੁਣ ਕੇ ਮੇਰਾ ਦਿਲ ਵੀ ਪਿਘਲਣ ਲੱਗਦਾ ਸੀ ਅਤੇ ਹੁਣ ਮੈਂ ਆਪਣੀ ਮਾਂ ਦੇ ਘਰ ਆਉਣਾ ਜਾਣਾ ਵੀ ਘਟਾ ਦਿੱਤਾ ਸੀ। ਮੈਂ ਉਸ ਲਈ ਕੱਪੜੇ ਪਾਉਣ ਲੱਗ ਪਈ ਤੇ ਤਿਆਰ ਹੋ ਕੇ ਰਹਿਣ ਲੱਗੀ। ਕਈ ਵਾਰ ਮੇਰੀ ਜ਼ਮੀਰ ਮੈਨੂੰ ਅੰਦਰੋਂ ਪਰੇਸ਼ਾਨ ਕਰਦੀ ਕਿ ਇਹ ਸਭ ਠੀਕ ਨਹੀਂ ਹੈ, ਪਰ ਮੈਂ ਫਿਰ ਇਸ ਨੂੰ ਨਜ਼ਰਅੰਦਾਜ਼ ਕਰਦੀ। ਮੈਂ ਮਨ ਵਿੱਚ ਸੋਚਦੀ ਕਿ ਮੇਰੀ ਮਾਂ ਨੇ ਮੇਰੇ ਨਾਲ ਧੋਖਾ ਕੀਤਾ ਹੈ, ਇੱਕ ਅੰਨ੍ਹੇ ਆਦਮੀ ਨਾਲ ਮੇਰਾ ਵਿਆਹ ਕਰਵਾ ਕੇ। ਮੈਂ ਆਪਣੇ ਪਤੀ ਨੂੰ ਛੱਡ ਕੇ ਉਸ ਲੜਕੇ ਦੀ ਆਦੀ ਹੋ ਰਹੀ। ਮੈਂ ਆਪਣੇ ਪਤੀ ਦੀ ਆਮ ਦਿੱਖ ਅਤੇ ਅੰਨ੍ਹੇਪਣ ਬਾਰੇ ਹਰ ਸਮੇਂ ਸ਼ਿਕਾਇਤ ਕਰਨ ਲੱਗੀ। ਮੈਂ ਹੁਣ ਆਪਣੇ ਪਤੀ ਦੀ ਸੰਗਤ ਨੂੰ ਬਰਦਾਸ਼ਤ ਨਹੀਂ ਕਰ ਸਕਦੀ ਸੀ। ਜਦੋਂ ਕਿ ਮੈਂ ਹਰ ਵਾਰ ਉਸ ਲੜਕੇ ਦੇ ਆਉਣ ਦੀ ਉਡੀਕ ਕਰਦੀ ਸੀ। ਜਿਸ ਵਿਅਕਤੀ ਨਾਲ ਮੈਨੂੰ ਪਿਆਰ ਹੋ ਗਿਆ, ਉਹ ਮੇਰਾ ਨਹੀਂ ਸੀ ਅਤੇ ਜੋ ਮੇਰਾ ਪਤੀ ਸੀ, ਉਸ ਨੂੰ ਮੈਂ ਪਿਆਰ ਨਹੀਂ ਕਰਦੀ ਸੀ। ਇਹ ਗੱਲ ਮੈਨੂੰ ਬੁਰੀ ਤਰ੍ਹਾਂ ਰਵਾਉਣ ਲੱਗੀ ਸੀ। ਹੁਣ ਮੈਂ ਪਰੇਸ਼ਾਨੀ ਵਿੱਚ ਰਹਿਣ ਲੱਗੀ। ਮੇਰੀ ਮਾਂ ਨੇ ਵੀ ਮੇਰੇ ਅੰਦਰਲੇ ਬਦਲਾਅ ਨੂੰ ਮਹਿਸੂਸ ਕੀਤਾ। ਉਹ ਹਰ ਵੇਲੇ ਮੈਨੂੰ ਸਮਝਾਉਂਦੀ ਰਹਿੰਦੀ। ਉਹ ਮੈਨੂੰ ਮੇਰੇ ਪਤੀ ਦਾ ਵੱਡਾ ਦਿਲ ਦਿਖਾਉਂਦੀ ਅਤੇ ਮੈਨੂੰ ਅਹਿਸਾਸ ਕਰਵਾਉਂਦੀ ਕਿ ਉਸ ਵਿਅਕਤੀ ਨੇ ਸਾਨੂੰ ਉਸ ਸਮੇਂ ਸਵੀਕਾਰ ਕੀਤਾ ਜਦੋਂ ਅਸੀਂ ਦੋਵੇਂ ਮਾਂ ਅਤੇ ਧੀ ਬਹੁਤ ਬੁਰੀ ਹਾਲਤ ਵਿੱਚ ਸੀ। ਉਸ ਨੇ ਨਾ ਸਿਰਫ ਸਾਨੂੰ ਸਹਾਰਾ ਦਿੱਤਾ, ਸਗੋਂ ਸਾਡੇ ਤੇ ਪੈਸਾ ਲਗਾ ਕੇ ਸਾਨੂੰ ਚੰਗਾ ਜੀਵਨ ਵੀ ਦਿੱਤਾ। ਜਦੋਂ ਮੇਰੀ ਮਾਂ ਸਮਝਾਉਂਦੀ ਤਾਂ ਮੈਂ ਹੋਰ ਉਲਝ ਜਾਂਦੀ। ਮੈਂ ਆਪਣੇ ਪਤੀ ਨਾਲ ਪਿਆਰ ਕਰਨਾ ਚਾਹੁੰਦੀ ਸੀ, ਉਸ ਪ੍ਰਤੀ ਵਫਾਦਾਰ ਰਹਿਣਾ ਚਾਹੁੰਦੀ ਸੀ, ਪਰ ਮੇਰਾ ਪਤੀ ਉਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਮੈਂ ਚਾਹੁੰਦੀ ਸੀ, ਬਲਕਿ ਉਹ ਇੱਕ ਨਕਾਬਪੋਸ਼ ਲੜਕਾ ਸੀ ਜੋ ਮੇਰੇ ਹੁਸਨ ਨੂੰ ਦੇਖ ਸਕਦਾ ਸੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਸੀ। ਮੇਰੇ ਦਿਲ ਅਤੇ ਦਿਮਾਗ ਦੀ ਲੜਾਈ ਵਿੱਚ ਮੈਂ ਹੌਲੀ-ਹੌਲੀ ਦਿਮਾਗ ਦੀ ਮਰੀਜ਼ ਬਣਦੀ ਜਾ ਰਹੀ ਸੀ। ਉਨ੍ਹੀਂ ਦਿਨੀਂ ਮੇਰੀ ਮਾਂ ਸਾਡੇ ਘਰ ਰਹਿਣ ਆਈ ਸੀ। ਮੈਨੂੰ ਚਿੰਤਾ ਸੀ ਕਿ ਹੁਣ ਮੈਂ ਉਸ ਨੂੰ ਮੁੰਡੇ ਨਾਲ ਕਿਵੇਂ ਮਿਲਾਵਾਂਗੀ। ਜਦੋਂ ਮੈਂ ਉਸ ਨੂੰ ਇਹ ਗੱਲ ਦੱਸੀ ਤਾਂ ਉਸਨੇ ਮੈਨੂੰ ਤਸੱਲੀ ਦਿੱਤੀ ਅਤੇ ਕਿਹਾ ਕਿ ਅਸੀਂ ਤੇਰੇ ਪਤੀ ਨੂੰ ਮੂਰਖ ਬਣਾਇਆ ਹੈ, ਇਸ ਲਈ ਤੇਰੀ ਸੂਝਵਾਨ ਮਾਂ ਨੂੰ ਵੀ ਪਤਾ ਨਹੀਂ ਲੱਗੇਗਾ। ਮੈਂ ਡਰਦੀ ਸੀ ਕਿ ਮੇਰੀ ਮਾਂ ਕਿਤੇ ਸੱਚਾਈ ਤੱਕ ਪਹੁੰਚ ਨਾ ਜਾਵੇ। ਜਦੋਂ ਵੀ ਮੇਰਾ ਪਤੀ ਬਾਹਰ ਜਾਂਦਾ, ਉਹ ਲੜਕਾ ਚੁੱਪਚਾਪ ਖਿੜਕੀ ਰਾਹੀਂ ਮੇਰੇ ਕਮਰੇ ਵਿੱਚ ਆ ਜਾਂਦਾ। ਉਸ ਦੀਆਂ ਹਰਕਤਾਂ ਕਾਰਨ ਮੇਰੀ ਮਾਂ ਨੂੰ ਮੇਰੇ ਤੇ ਸ਼ੱਕ ਹੋਣ ਲੱਗਾ, ਪਰ ਜਦੋਂ ਮੈਂ ਉਸ ਨੂੰ ਇਸ ਗੱਲ ਤੋਂ ਇਨਕਾਰ ਕੀਤਾ ਤਾਂ ਉਹ ਵੀ ਮੇਰੇ ਤੇ ਸ਼ੱਕ ਕਰਨ ਲੱਗੀ। ਤਾਂ ਮੈਂ ਉਸ ਲੜਕੇ ਨੂੰ ਸਖਤੀ ਨਾਲ ਨਾਂਹ ਕਰ ਦਿੱਤੀ ਅਤੇ ਉਸ ਨੂੰ ਬੁਰਾ ਭਲਾ ਕਿਹਾ ਕਿ ਉਸ ਦੇ ਕਾਰਨ ਮੈਂ ਸਾਰਿਆਂ ਦੀਆਂ ਨਜ਼ਰਾਂ ਵਿੱਚ ਡਿੱਗ ਰਹੀ ਹਾਂ ਅਤੇ ਪਾਪ ਦੀ ਭਾਗੀਦਾਰੀ ਬਣ ਰਹੀ ਹਾਂ। ਉਹ ਮੁੰਡਾ ਮੇਰੀ ਗੱਲ ਸੁਣ ਕੇ ਚਲਾ ਗਿਆ ਤੇ ਕਦੇ ਵਾਪਸ ਨਾ ਆਇਆ, ਤੇ ਉਸ ਦੇ ਪਿੱਛੇ ਮੈਂ ਉਹਦੀਆਂ ਯਾਦਾਂ ਵਿੱਚ ਬਲ ਰਹੀ ਸੀ। ਮੈਨੂੰ ਸਮਝਣ ਵਿੱਚ ਬਹੁਤ ਦੇਰ ਹੋ ਗਈ ਸੀ। ਉਸਨੇ ਮੇਰੇ ਦਿਲ ਦਿਮਾਗ ਵਿੱਚ ਆਪਣੇ ਪਿਆਰ ਦਾ ਜ਼ਹਿਰ ਘੋਲ ਦਿੱਤਾ ਸੀ। ਇੱਕ ਦਿਨ ਜਦੋਂ ਮੈਂ ਸਿਰ ਦਰਦ ਲਈ ਗੋਲੀਆਂ ਲੱਭ ਰਹੀ ਸੀ ਤਾਂ ਮੈਨੂੰ ਆਪਣੇ ਪਤੀ ਦੀ ਅਲਮਾਰੀ ਵਿੱਚੋਂ ਕੁਝ ਚੀਜ਼ਾਂ ਮਿਲੀਆਂ। ਜਦੋਂ ਮੈਂ ਉਹ ਸਮਾਨ ਚੁੱਕਿਆ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ, ਕਿਉਂਕਿ ਉਹ ਸਾਰਾ ਸਮਾਨ ਉਹੀ ਸਮਾਨ ਸੀ ਜੋ ਨਕਾਬਪੋਸ਼ ਲੜਕੇ ਨੇ ਵਰਤਿਆ ਸੀ। ਮੈਂ ਸੋਚਿਆ ਕਿ ਮੇਰੇ ਪਤੀ ਨੇ ਉਸ ਨੂੰ ਮਾਰ ਦਿੱਤਾ ਹੈ। ਮੈਂ ਦੁਖੀ ਹੋ ਕੇ ਰੋ ਪਈ ਅਤੇ ਆਪਣੇ ਪਤੀ ਨੂੰ ਉਸ ਲੜਕੇ ਬਾਰੇ ਪੁੱਛਣ ਲੱਗੀ। ਉਸ ਦਿਨ ਮੈਂ ਰਵੀ ਨੂੰ ਸਾਫ਼-ਸਾਫ਼ ਕਿਹਾ ਕਿ ਮੈਂ ਉਸ ਨੂੰ ਪਿਆਰ ਕਰਦੀ ਹਾਂ, ਮੈਂ ਉਸ ਤੋਂ ਬਿਨਾਂ ਮਰ ਜਾਵਾਂਗੀ, ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਨੂੰ ਤਲਾਕ ਦੇ ਦਿਓ। ਮੇਰੀ ਹਾਲਤ ਪਾਗਲਾਂ ਵਰਗੀ ਹੋ ਗਈ ਸੀ। ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਵਸ ਗਿਆ ਸੀ ਕਿ ਰਵੀ ਨੇ ਉਸ ਲੜਕੇ ਨੂੰ ਮਾਰ ਦਿੱਤਾ ਹੈ ਅਤੇ ਇਹ ਮੇਰੇ ਲਈ ਇੱਕ ਵੱਡਾ ਸਦਮਾ ਸਾਬਤ ਹੋਇਆ। ਮੈਂ ਪਾਗਲਾਂ ਵਾਂਗ ਚੀਕਾਂ ਮਾਰਦੀ ਰਹੀ ਸੀ ਅਤੇ ਮੇਰੀ ਹਾਲਤ ਦੇਖ ਕੇ ਰਵੀ ਨੇ ਮੈਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ।
ਅਤੇ ਜਦੋਂ ਉਸ ਨੇ ਮੈਨੂੰ ਦੱਸਿਆ ਕਿ ਉਹ ਮੁੰਡਾ ਕੋਈ ਹੋਰ ਨਹੀਂ ਸੀ, ਮੈਂ ਆਪਣਾ ਰੂਪ ਬਦਲ ਕੇ ਤੇਰੇ ਨਾਲ ਰਹਿ ਰਿਹਾ ਸੀ ਅਤੇ ਆਪਣਾ ਅਸਲ ਰੂਪ ਲੁਕੋ ਕੇ ਤੈਨੂੰ ਮਿਲਣ ਆਉਂਦਾ ਸੀ। ਇਹ ਦੱਸ ਕੇ ਮੇਰੀ ਧੀ ਰੋਣ ਲੱਗ ਪਈ ਤੇ ਮੈਂ ਆਪਣੇ ਜਵਾਈ ਵੱਲ ਦੇਖ ਰਹੀ ਸੀ, ਜੋ ਸੱਚਮੁੱਚ ਬਹੁਤ ਸੋਹਣਾ ਮੁੰਡਾ ਸੀ। ਉਹ ਬਹੁਤ ਸ਼ਰਮਿੰਦਾ ਹੋ ਕੇ ਬੋਲਿਆ ਕਿ ਮੈਂ ਨਿਸ਼ਾ ਨੂੰ ਸੱਚਮੁੱਚ ਪਿਆਰ ਕਰਦਾ ਹਾਂ, ਪਰ ਮੇਰੇ ਕੁਝ ਸ਼ਰਾਰਤੀ ਦੋਸਤਾਂ ਨੇ ਮੈਨੂੰ ਆਪਣੀ ਪਤਨੀ ਨੂੰ ਅਜਮਾਉਣ ਦੀ ਸਲਾਹ ਦਿੱਤੀ ਸੀ। ਫਿਰ ਆਪਣੀ ਦਿੱਖ ਨੂੰ ਥੋੜ੍ਹਾ ਵਿਗਾੜ ਕੇ ਮੈਂ ਅੰਨ੍ਹਾ ਹੋ ਗਿਆ ਅਤੇ ਨਿਸ਼ਾ ਨਾਲ ਵਿਆਹ ਕਰ ਲਿਆ। ਪਰ ਮੈਂ ਆਪਣੇ ਇਸ ਡਰਾਮੇ ਵਿੱਚ ਬਹੁਤ ਦੂਰ ਚਲਾ ਗਿਆ ਸੀ। ਮੈਂ ਇਸ ਸਭ ਵਿੱਚ ਨਿਸ਼ਾ ਨੂੰ ਬਹੁਤ ਦੁਖੀ ਕੀਤਾ ਹੈ। ਨਿਸ਼ਾ ਵੀ ਰੋ ਰਹੀ ਸੀ। ਨਿਸ਼ਾ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹ ਝੂਠਾ ਅਤੇ ਧੋਖੇਬਾਜ਼ ਹੈ, ਇਸ ਨੇ ਮੈਨੂੰ ਧੋਖਾ ਦਿੱਤਾ ਹੈ। ਜੇ ਮੈਂ ਉਸ ਰਾਤ ਉਸ ਨਾਲ ਪਿਆਰ ਕਰ ਲਿਆ ਹੁੰਦਾ ਅਤੇ ਉਹ ਸਭ ਕੁਝ ਕਰ ਲਿਆ ਹੁੰਦਾ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ, ਤਾਂ ਉਹ ਮੈਨੂੰ ਛੱਡ ਦਿੰਦਾ, ਕਿਉਂਕਿ ਮੈਂ ਉਸ ਦਾ ਇਮਤਿਹਾਨ ਪਾਸ ਨਹੀਂ ਕਰਨਾ ਸੀ। ਨਿਸ਼ਾ ਨੇ ਫਿਰ ਰੋਣਾ ਸ਼ੁਰੂ ਕਰ ਦਿੱਤਾ। ਜੇਕਰ ਉਹ ਮੈਨੂੰ ਚਰਿੱਤਰਹੀਣ ਕਹਿ ਕੇ ਛੱਡ ਦਿੰਦਾ ਤਾਂ ਮੈਂ ਕੀ ਕਰਦੀ? ਉਸਨੇ ਨਿਸ਼ਾ ਦੇ ਹੰਝੂ ਪੂੰਝਦੇ ਹੋਏ ਕਿਹਾ, ਨਿਸ਼ਾ, ਮੈਨੂੰ ਮਾਫ਼ ਕਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਹਾਂ, ਤੈਨੂੰ ਇੰਨੇ ਵੱਡੇ ਇਮਤਿਹਾਨ ਵਿੱਚ ਪਾਉਣਾ ਮੇਰੀ ਗਲਤੀ ਸੀ। ਨਿਸ਼ਾ ਨੇ ਰਵੀ ਨੂੰ ਛੂਹ ਕੇ ਜੱਫੀ ਪਾ ਲਈ ਸੀ ਅਤੇ ਉਹ ਦੁਖੀ ਹੋ ਕੇ ਰੋ ਪਈ। ਉਸਨੇ ਕਿਹਾ, ਰਵੀ, ਤੂੰ ਮੈਨੂੰ ਬਹੁਤ ਦੁਖੀ ਕੀਤਾ ਹੈ, ਮੈਂ ਤੇਰੇ ਪਿਆਰ ਵਿੱਚ ਬਹੁਤ ਤੜਫੀ ਹਾਂ। ਉਹ ਮੇਰੀ ਧੀ ਤੋਂ ਮਾਫ਼ੀ ਮੰਗਣ ਲੱਗਾ। ਫਿਰ ਮੇਰੇ ਸਮਝਾਉਣ ਤੋਂ ਬਾਅਦ ਮੇਰੀ ਧੀ ਨੇ ਉਸ ਨੂੰ ਮਾਫ਼ ਕਰ ਦਿੱਤਾ। ਨਿਸ਼ਾ ਖੁਦ ਵੀ ਰਵੀ ਦੀ ਛਾਤੀ ਨਾਲ ਲੱਗ ਗਈ ਸੀ। ਮੈਨੂੰ ਹੁਣ ਉੱਥੇ ਖੜ੍ਹਾ ਰਹਿਣਾ ਠੀਕ ਨਹੀਂ ਲੱਗਾ ਅਤੇ ਮੈਂ ਦੋਵਾਂ ਨੂੰ ਇਕੱਠਾ ਛੱਡ ਕੇ ਆਪਣੇ ਘਰ ਵਾਪਸ ਆ ਗਈ ਅਤੇ ਅੱਜ ਦੋਵੇਂ ਆਪਣੀ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਸੋ ਦੋਸਤੋ, ਇਹ ਸਾਡੀ ਅੱਜ ਦੀ ਕਹਾਣੀ ਸੀ। ਤੁਹਾਨੂੰ ਇਹ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਇਹ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅੰਤ ਤੱਕ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।